ਅਗਰ ਤੁਹਾਡੀ ਜਨਮ ਤਰੀਕ ਸਹੀ ਆ, ਜਿਵੇਂ ਰਾਜਨੀਤਿਕ ਕਿਸੇ ਨੇਤਾ ਦੀ ਕੋਈ ਜਨਮ ਤਰੀਕ ਆ ਜਾਵੇ, ਤਾਂ ਇਹ ਜ਼ਰੂਰ ਦੱਸਿਆ ਜਾ ਸਕਦਾ ਕਿ ਆਹ ਸਮਾਂ ਇਹਨਾਂ ਦਾ ਬੈਸਟ ਹੈ ਤੇ ਆਹ ਸਮਾਂ ਸਹੀ ਨਹੀਂ ਹੈ। ਇਸ ਸਮੇਂ ਦੇ ਵਿੱਚ ਗ੍ਰਹਿ ਹੀ ਸਹੀ ਨਹੀਂ ਤੇ ਤੁਸੀਂ ਸਵਾਹ ਤੁਸੀਂ ਕਾਮਯਾਬ ਹੋਣਾ।
ਕਿਸੇ ਰਾਜਨੀਤਿਕ ਬੰਦੇ ਨੂੰ ਤੁਸੀਂ ਦੱਸਿਆ ਹੋਵੇ ਕਿ ਤੇਰੇ ਨਾਲ ਆਹ ਹੋਣਾ ਹੈ ਤੇ ਉਹਦੇ ਨਾਲ ਉਹ ਹੋਇਆ ਹੋਵੇ?
ਰਾਜਨੀਤਿਕ ਬੰਦੇ 'ਚ ਮੈਂ ਚੰਨੀ ਸਾਹਿਬ ਨਾਲ ਜੁੜੇ ਹੋਏ ਆ ਆਪਾਂ, ਤੇ ਬਹੁਤ ਅੱਛੇ ਇਨਸਾਨ ਨੇ, ਸੀਐਮ ਬਣੇ ਉਹ। ਰਾਹੂ ਚਾਰ ਦੇ ਵਿੱਚ ਫਰਸ਼ ਤੋੜਨਾ, ਟਾਇਲਟ ਸੀਟ ਚੇਂਜ ਕਰਨਾ ਸਹੀ ਨਹੀਂ ਮੰਨਿਆ ਜਾਂਦਾ, ਪਰ ਉਹਨਾਂ ਨੇ ਸ਼ਾਇਦ ਕਿਤੋਂ ਵਾਸਤੂ ਵਗੈਰਾ ਕਰਵਾਇਆ ਤੇ ਫਰਸ਼ ਵਗੈਰਾ ਚੇਂਜ ਕਰਾ ਲਿਆ। ਮੈਂ ਜਦੋਂ ਉਹਨਾਂ ਦੇ ਘਰ ਗਈ ਤੇ ਮੈਂ ਕਿਹਾ ਵੀ ਲੈ ਇਹ ਤੇ ਗਲਤ ਕੰਮ ਕਰ ਲਿਆ। ਫਿਰ ਉਹਨਾਂ ਦੇ ਬ੍ਰਦਰ ਨੂੰ ਮੈਂ ਕਿਹਾ ਕਿ ਇਹ ਬਹੁਤ ਹਾਲਤ ਨਹੀਂ ਛੇੜਨਾ ਚਾਹੀਦਾ ਸੀ ਰਾਹੂ ਨੂੰ, ਤੇ ਰਾਜਨੀਤੀ ਵਿੱਚ ਪਰੇਸ਼ਾਨੀ ਇਹਨਾਂ ਦੀ ਇਹ ਆ ਜਾਣੀ ਹੈ। ਤੇ ਉਹ ਕਹਿੰਦੇ ਵੀ ਨਹੀਂ ਅਸੀਂ ਤੇ ਜਿੱਤ ਰਹੇ ਹਾਂ। ਮੈਂ ਕਿਹਾ ਜਿੱਤਦੇ ਤਾਂ ਨਹੀਂ ਤੁਸੀਂ।
ਅੱਛਾ, ਫਿਰ ਦੋਨੇ ਸੀਟਾਂ ਤੋਂ ਹਾਰ ਹੋਈ।
ਜਦੋਂ ਤੁਸੀਂ ਕਿਸੇ ਗ੍ਰਹਿ ਨੂੰ ਛੇੜਦੇ ਹੋ, ਉਹ ਤੁਹਾਨੂੰ ਨੁਕਸਾਨ ਕਰਦਾ ਹੈ।
ਸਕਦੇ।
ਰਾਹੂ ਅੱਠ ਹੋਵੇ, ਰਾਹੂ ਚਾਰ ਹੋਵੇ, ਤੁਸੀਂ ਜਾ ਕੇ ਘਰ ਦੀ ਟਾਇਲਟ ਸੀਟ ਚੇਂਜ ਕਰੋ, ਤੁਹਾਨੂੰ ਨਾਲ ਹੀ ਅਟੈਕ ਆਜੂ, ਨਾਲ ਹੀ ਹਸਪੀਟਲ ਆਈਸੀਯੂ ਤੁਸੀਂ ਪਹੁੰਚ ਜਾਓ। ਆ ਬਣਾਈਆਂ ਹੋਈਆਂ ਤੇ ਅਜਮਾਈਆਂ ਹੋਈਆਂ ਚੀਜ਼ਾਂ ਨੇ,
ਹੁਣ ਤੁਸੀਂ ਜਿਵੇਂ ਦੱਸਿਆ ਕਿ ਤੁਸੀਂ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਪਰਿਵਾਰ ਨਾਲ ਚਲੋ ਜੁੜੇ ਹੋਏ, ਉਹਨਾਂ ਨੂੰ ਦੱਸਿਆ ਕਿ ਭਾਈ ਇਹ ਜਿਹੜਾ ਤੁਸੀਂ ਕਰ ਲਿਆ ਇਹ ਤੁਹਾਨੂੰ ਰਾਜਨੀਤਿਕ ਨੁਕਸਾਨ ਕਰੂ, ਤੁਸੀਂ ਹਾਰ ਜਾਓਗੇ।
ਹਾਂ ਨਹੀਂ ਕਰਨਾ ਚਾਹੀਦਾ।
ਉਹ ਹਾਰ ਵੀ ਗਏ ਉੱਥੋਂ ਦੋਨਾਂ ਸੀਟਾਂ ਤੋਂ।
ਹੂੰ ਹੂੰ ਹੂੰ
ਹੁਣ ਚਰਨਜੀਤ ਸਿੰਘ ਚੰਨੀ ਹੋਰਾਂ ਦੀ ਕੁੰਡਲੀ ਕੀ ਕਹਿੰਦੀ ਹੈ? ਹੁਣ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਗ੍ਰਹਿ ਕੀ ਕਹਿੰਦੇ ਆ?
ਬਹੁਤ ਅੱਛੇ ਜੀ, ਉਹ ਬੰਦਾ ਨਹੀਂ ਹਾਰਦਾ। ਉਹ ਇਸ ਵਾਰ ਜਦੋਂ ਜਿੱਤੇ ਆ, ਚਲੋ ਮੈਂ ਇਹ ਭਵਿੱਖਬਾਣੀ ਨਹੀਂ ਕੀਤੀ, ਪਰ ਉਹਨਾਂ ਦੇ ਸਟਾਰ ਇਦਾਂ ਦੇ ਸੀ ਤੇ ਮੈਂ ਉਹਨਾਂ ਨੂੰ ਕਿਹਾ ਕਿ ਮੋਢੇ ਥੱਲੇ ਬਾਂਹ ਰੱਖ ਕੇ ਸੌਂ ਜਾਓ, ਬੜੇ ਫਰਕ ਨਾਲ ਜਿੱਤੋਗੇ। ਤੇ ਇਹ ਭਵਿੱਖਬਾਣੀ ਥੋੜੀ ਸੀ, ਇਹ ਤੇ ਗ੍ਰਹਿਾਂ ਦੀ ਪ੍ਰੈਡਿਕਸ਼ਨ ਸੀ।
ਹੂੰ ਉਹਦੇ ਗ੍ਰਹਿਾਂ ਦੀ ਪ੍ਰੈਡਿਕਸ਼ਨ ਸੀ।
ਹਾਂ, ਉਹਨਾਂ ਦੇ ਸੂਰਜ ਬੁੱਧ ਬ੍ਰਹਿਸਪਤ ਲਗਨ ਚ ਹੈ, ਉਹ ਬੰਦਾ ਕੌਨਫੀਡੈਂਸ ਬਹੁਤ ਹੈ, ਇੰਟੈਲੀਜੈਂਟ ਬਹੁਤ ਹੈ, ਦਿਮਾਗ ਬਹੁਤ ਅੱਛਾ ਹੈ ਤੇ ਉਹ ਸਹੀ ਹੈ। ਜਿਹਦੇ ਸਟਾਰ ਪਤਾ ਨਹੀਂ ਉਹਦੇ ਬਾਰੇ ਆਪਾਂ ਪ੍ਰੈਡਿਕਸ਼ਨ ਕਰਾਂਗੇ।
ਜਿੱਤਣ ਦੇ ਨਾਲ ਨਾਲ ਉਹਨਾਂ ਨੂੰ ਮੁੱਖ ਮੰਤਰੀ ਬਣਨਾ ਵੀ ਜ਼ਰੂਰੀ ਹੈ। ਮੁੱਖ ਮੰਤਰੀ ਬਣ ਰਹੇ ਆ ਕਿ ਨਹੀਂ?
ਮੈਂ ਤਾਂ ਉਹਨਾਂ ਦੀ ਕੁੰਡਲੀ ਜਾਣਦੀ ਹਾਂ, ਤਾਂ ਮੈਂ ਉਹਨੂੰ ਉਹਨਾਂ ਦੇ ਗ੍ਰਹਿ ਮੁਤਾਬਕ ਕਹਿ ਸਕਦੀ ਹਾਂ ਕਿ ਉਹ ਇੱਕ ਸੌ ਇੱਕ ਪਰਸੈਂਟ ਜਿੱਤਣ।
ਅੱਜ ਕੱਲ੍ਹ ਦੇਸ਼ ਦੇ ਪ੍ਰਧਾਨ ਮੰਤਰੀ Narendra Modi ਹੋਰਾਂ ਬਾਰੇ ਬਹੁਤ ਸਾਰੀਆਂ ਪ੍ਰੈਡਿਕਸ਼ਨਾਂ ਜਿਹੜੀਆਂ ਉਹ ਆ ਰਹੀਆਂ ਹੈਗੀਆਂ ਨੇ।
ਹੂੰ
ਤੁਸੀਂ ਜੇ ਦੇਖੀ ਹੋਵੇ ਮੋਦੀ ਸਾਹਿਬ ਹੋਰਾਂ ਦੀ ਕੁੰਡਲੀ ਜਾਂ ਕਿੱਦਾਂ, ਕੀ ਲੱਗਦਾ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੀ ਹੁਣ ਕੁੰਡਲੀ ਕੀ ਕਹਿੰਦੀ ਹੈ?
ਜਿਹੜੀ ਨੈੱਟ ਤੇ ਪਈ ਆ ਉਹਦੇ ਮੁਤਾਬਕ ਤੇ ਸਿਤਾਰੇ ਕਾਫੀ ਖਰਾਬ ਚੱਲਦੇ ਆ ਉਹਨਾਂ ਦੇ।
ਜੋਤਿਸ਼ ਦੇ ਮੁਤਾਬਕ, ਗ੍ਰਹਿ ਚਾਲ ਦੇ ਮੁਤਾਬਕ ਕੀ ਬੰਦੇ ਦੀ ਏਜ ਬਾਰੇ ਵੀ ਪਤਾ ਲੱਗ ਜਾਂਦਾ ਹੈ ਕਿ ਬੰਦੇ ਦੀ ਕਿੰਨੀ ਏਜ ਹੈ ਜਾਂ ਕਦੋਂ ਮੌਤ ਹੋਏਗੀ, ਇਸ ਬਾਰੇ ਪਤਾ ਲੱਗ ਸਕਦਾ?
ਵੈਸੇ ਤਾਂ ਦੇਖੋ ਇਹ ਜਨਮ ਤੇ ਮਰਨ ਦੇਖਿਆ ਜਾਵੇ ਤਾਂ ਕੁਦਰਤ ਦੇ ਹੱਥ 'ਚ ਆ, ਇਹ ਪਰਮਾਤਮਾ ਦੇ ਹੱਥ 'ਚ ਹੀ ਆ।
ਹੂੰ ਹੂੰ
ਪਰ ਹੁਣ ਦੇਖੋ ਜਦੋਂ ਅੱਠਵੇਂ ਖਾਨੇ ਦੀ ਦਸ਼ਾ ਚੱਲੂਗੀ, ਅਸ਼ਟਮੇਸ਼ ਦੀ ਦਸ਼ਾ ਚੱਲੂ, ਅੱਠਵਾਂ ਖਾਨਾ ਮੌਤ ਦਾ ਕਾਰਕ ਮੰਨਿਆ ਜਾਂਦਾ।
ਅੱਛਾ,
ਅਗਰ ਅੱਠਵੇਂ ਖਾਨੇ ਦੀ ਦਸ਼ਾ ਚੱਲਦੀ ਆ ਤਾਂ ਉਸ ਟਾਈਮ ਤੇ ਉਹਨੂੰ ਕਿਹਾ ਜਾਂਦਾ ਹੈ ਕਿ ਆਹ ਦਸ਼ਾ ਤੇਰੇ ਲਈ ਖਤਰਨਾਕ ਹੈ, ਮੌਤ ਦੀ ਪ੍ਰੈਡਿਕਸ਼ਨ ਕਰਨੀ ਨਹੀਂ ਚਾਹੀਦੀ।
ਕੀ ਜਿਹੜਾ ਕਰਮਾਂ ਦੇ ਵਿੱਚ ਲਿਖਿਆ ਕਿ ਉਹ ਜੋਤਿਸ਼ ਤੋਂ ਸਮਝ ਕੇ ਉਹਨੂੰ ਟਾਲਿਆ ਜਾ ਸਕਦਾ?
ਕਿੱਥੇ ਲਿਖਿਆ? ਲਿਖਿਆ ਕਿੱਥੇ? ਵਕਤ ਨਹੀਂ ਜੀ ਬਦਲਿਆ ਜਾ ਸਕਦਾ, ਵਕਤ ਪਾਵਰਫੁਲ। ਤੁਸੀਂ ਆਪਣੇ ਆਪ ਨੂੰ ਵਕਤ ਮੁਤਾਬਕ ਚੱਲ ਕੇ ਆਪਣੇ ਆਪ ਨੂੰ ਸਹੀ ਕਰਕੇ ਗ੍ਰਹਿਾਂ ਤੋਂ ਬਚ ਸਕਦੇ।
ਇਹ ਕਿਵੇਂ ਪਤਾ ਲੱਗੇ ਕਿ ਇਹ ਅੱਛਾ ਐਸਟ੍ਰੋਲੋਜਰ ਹੈ, ਇਹ ਅੱਛਾ ਜੋਤਸ਼ੀ ਹੈ?
ਇੱਕ ਚੰਗੇ ਡਾਕਟਰ ਕੋਲ ਤੁਸੀਂ ਜਾਓ ਨਾ, ਤਾਂ ਉਹਨੇ ਤੁਹਾਡੀ ਸਕੈਨ ਦੇਖ ਕੇ ਦੱਸ ਦੇਣਾ ਤੁਹਾਡੇ ਅੰਦਰ ਪ੍ਰੋਬਲਮ ਕੀ ਹੈ।
ਹਾਂ, ਦੱਸਣ ਦੀ ਲੋੜ ਨਹੀਂ ਆ ਤੁਹਾਨੂੰ।
ਉਹਨੂੰ ਦੱਸਣ ਦੀ ਲੋੜ ਨਹੀਂ। ਤੇ ਅੱਛਾ ਐਸਟ੍ਰੋਲੋਜਰ ਤੁਹਾਨੂੰ ਦੱਸ ਦੂਗਾ ਕਿ ਤੁਹਾਡੇ ਕੀ ਟਾਈਮ ਚੱਲ ਰਿਹਾ, ਕੀ ਹੋ ਰਿਹਾ, ਤੁਹਾਨੂੰ ਦੱਸਣ ਦੀ ਲੋੜ ਨਹੀਂ ਪੈਣੀ।
ਸਾਡੇ ਨਾਲ ਖੰਨਾ ਤੋਂ ਪ੍ਰਸਿੱਧ ਜੋਤਸ਼ੀ ਜੱਸੀ ਮਾਨ ਜੀ ਨੇ, ਜਿਨ੍ਹਾਂ ਦੇ ਨਾਲ ਜੋਤਿਸ਼ ਦੇ ਬਹੁਤ ਅਹਿਮ ਵਿਸ਼ਿਆਂ ਤੇ ਗੱਲਬਾਤ ਕਰਾਂਗੇ। ਖਾਸ ਤੌਰ ਤੇ ਗੱਲਬਾਤ ਕਰਾਂਗੇ ਕਿ ਇਹਦੇ ਵਿੱਚ ਵਹਿਮ ਭਰਮ ਦੀ ਜਿਹੜੀ ਗੱਲਬਾਤ ਹੁੰਦੀ ਹੈ ਇਹ ਕੀ ਹੈ, ਹੋਰ ਵੀ ਬਹੁਤ ਸਾਰੇ ਜੋਤਿਸ਼ ਨਾਲ ਸੰਬੰਧਿਤ ਅਹਿਮ ਜਿਹੜੀਆਂ ਗੱਲਾਂ ਹੋਣਗੀਆਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ, ਫਿਰ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਮੈਡਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਡਮ ਠੀਕ ਹੋ ਜੀ? ਸਿਹਤ ਪਰਿਵਾਰ ਸਭ ਠੀਕ ਠਾਕ ਹੈ ਜੀ?
ਹਾਂਜੀ ਵਧੀਆ ਜੀ, ਬਿਲਕੁਲ ਠੀਕ ਠਾਕ। ਹਾਂਜੀ ਠੀਕ।
ਸਭ ਤੋਂ ਪਹਿਲਾਂ ਤਾਂ ਮੇਰਾ ਸਵਾਲ ਇਹ ਜੋਤਿਸ਼ ਨੂੰ ਲੈ ਕੇ ਹੀ, ਤੁਸੀਂ ਜੋਤਿਸ਼ 'ਚ ਕਿਉਂ ਆਏ ਔਰ ਕਦੋਂ ਤੋਂ ਦੇਖਣ ਲੱਗੇ ਇਸ ਚੀਜ਼ ਨੂੰ?
ਹਾਂਜੀ ਹਾਂ ਹਾਂਜੀ
ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਮ ਲੋਕ, ਨਵੇਂ ਲੋਕ, ਮੇਰੇ ਵਰਗੇ ਲੋਕ ਜੋਤਿਸ਼ ਤੇ ਵਿਸ਼ਵਾਸ ਕਿਉਂ ਕਰਨ ਤੇ ਕਿੰਨਾ ਕੁ ਕੀਤਾ ਜਾ ਸਕਦਾ ਜੋਤਿਸ਼ ਦੇ ਉੱਪਰ ਵਿਸ਼ਵਾਸ?
ਹਾਂਜੀ। ਦੇਖੋ, ਵੈਸੇ ਤਾਂ ਕੁਦਰਤੀ ਤੌਰ ਤੇ ਪਰਮਾਤਮਾ ਨੇ ਸਭ ਦੀ ਕਿਸਮਤ ਅਲੱਗ-ਅਲੱਗ, ਸਭ ਦੇ ਕਰਮ ਅਲੱਗ-ਅਲੱਗ।
ਹੂੰ ਹੂੰ
ਜਿੱਦਾਂ ਹੁਣ ਆਪਾਂ ਜੇ ਪ੍ਰੈਕਟੀਕਲੀ ਦੇਖੀਏ ਤਾਂ ਦੁਨੀਆ 'ਚ ਕਿੰਨੇ ਕਰੋੜਾਂ ਅਰਬਾਂ ਲੋਕ ਨੇ, ਹਨਾ।
ਹੂੰ ਹੂੰ
ਇੱਕ ਕਿਸੇ ਦੇ ਥੰਬ ਪੁਆਇੰਟ ਹੀ ਨਹੀਂ ਮਿਲਦਾ ਕਿਸੇ ਦਾ, ਕੋਈ ਆਪਾਂ ਅੰਗੂਠਾ ਛਾਪ ਲੈ ਲਈਏ ਕਿਸੇ ਦਾ ਨਹੀਂ ਮਿਲਦਾ।
ਹੂੰ ਹੂੰ
ਪਰ ਅਸੀਂ ਦੁਨੀਆਦਾਰੀ 'ਚ ਆ ਕੇ ਨਾ ਸਿਰਫ ਤੇ ਸਿਰਫ ਦੁਨੀਆਦਾਰੀ ਮੁਤਾਬਕ ਚੱਲਦੇ ਹਾਂ, ਕੋਈ ਆਪਣੇ ਮੁਤਾਬਕ ਨਹੀਂ ਚੱਲਦਾ। ਜਿੱਦਾਂ ਦੀ ਸੋਚ ਕੁਦਰਤ ਨੇ ਦਿੱਤੀ ਆ ਉਹਨੂੰ ਨਾ, ਉਹਦੇ ਮੁਤਾਬਕ ਨਹੀਂ ਚੱਲਦਾ।
ਬਿਲਕੁਲ। ਹੂੰ ਹੂੰ ਹੂੰ
ਅੱਛਾ, ਤੁਸੀਂ ਦੇਖਣੇ ਕੋਸ਼ਿਸ਼ ਕਰੇ ਵੀ ਨਾ ਤੇ ਕੋਈ ਉਹਨੂੰ ਚੱਲਣ ਵੀ ਨਹੀਂ ਦਿੰਦਾ।
ਹੂੰ ਬਿਲਕੁਲ ਠੀਕ ਹੈ।
ਤੇ ਗ੍ਰਹਿ ਇਹ ਨੇ ਕਿ ਤੁਹਾਨੂੰ ਦੱਸਦੇ ਆ ਕਿ ਤੁਹਾਡੀ ਸੋਚ ਕੀ ਆ, ਤੁਸੀਂ ਰਸਤਾ ਕਿਹੜਾ ਤੁਹਾਡੇ ਲਈ, ਤੁਸੀਂ ਕੀ ਕਰਨਾ ਤੇ ਕੀ ਨਹੀਂ ਕਰਨਾ।
ਹੂੰ ਹੂੰ ਹੂੰ
ਪਰ ਅਸੀਂ ਕੀ ਕਰਨਾ ਜੋ ਸਾਡੇ ਗੁਆਂਢੀਆਂ ਨੇ ਕੀਤਾ, ਜੋ ਸਾਡੇ ਸਾਹਮਣੇ ਵਾਲਿਆਂ ਨੇ ਕੀਤਾ, ਇਹਨਾਂ ਕੋਲ ਆਏ, ਇਹਨਾਂ ਦਾ ਮੁੰਡਾ ਆ ਕਰ ਗਿਆ, ਇਹਨਾਂ ਦੀ ਕੁੜੀ ਆ ਕਰ ਗਈ, ਤੇ ਤੁਸੀਂ ਆ ਕਰੋ ਕਿਉਂਕਿ ਉਹ ਇੱਥੇ ਪਹੁੰਚੇ।
ਹੂੰ ਹੂੰ ਜੇ ਫਲਾਣੇ ਨੇ ਇਹ ਬਿਜ਼ਨਸ ਕਰ ਲਿਆ ਤਾਂ ਅਸੀਂ ਵੀ ਇਹੀ, ਜੇ ਫਲਾਣੇ ਨੇ ਐਡਰੈਸ ਕਰ ਲਿਆ ਤਾਂ ਅਸੀਂ ਵੀ ਉਸੇ।
ਤੁਸੀਂ ਵੀ ਇਹੀ ਕਰ, ਅਸੀਂ ਵੀ ਇਹੀ।
ਹੂੰ
ਇਸੇ ਤਰ੍ਹਾਂ ਮੈਂ ਵੀ ਕੰਪਿਊਟਰ ਇੰਜੀਨੀਅਰਿੰਗ ਕੀਤੀ, ਚਲੋ ਅੱਛੀ ਜੌਬ ਕਰਨ ਲਈ ਬੈਂਕ 'ਚ ਕੰਮ ਵੀ ਕੀਤਾ।
ਹੂੰ ਹੂੰ ਹੂੰ
ਕੁਝ ਹਾਲਾਤ ਇਦਾਂ ਦੇ ਹੋ ਗਏ ਕਿ ਆਪਾਂ ਜਿੱਦਾਂ ਕਿਸੇ ਨੂੰ ਪੁੱਛ ਲਿਆ, ਆਪਣਾ ਕੰਮ ਕੋਈ ਰੁਕ ਗਿਆ, ਆਪਾਂ ਪੁੱਛਿਆ ਵੀ ਇਦਾਂ, ਉਹ ਉਹ ਕਹਿੰਦੇ ਵੀ ਨਹੀਂ ਇਦਾਂ ਨਹੀਂ ਹੋਣਾ, ਇੰਨਾ ਟਾਈਮ ਇਦਾਂ ਹੋਣਾ, ਤੇ ਜਾਂ ਬਾਹਰ ਦਾ ਹੀ ਅਸਲ ਦੇ ਵਿੱਚ ਅਸੀਂ ਪੁੱਛਦੇ ਸੀ।
ਹੂੰ ਹੂੰ
ਪਰ ਅੱਛਾ ਅੱਛੇ ਜੋਤਸ਼ੀ ਜਿਹੜੇ ਆ ਨਾ ਤੁਹਾਨੂੰ ਬੜੀ ਅੱਛੀ ਸਲਾਹ ਦੇ ਦਿੰਦੇ ਆ।
ਹੂੰ
ਇੱਕ ਵਕਤ ਹੁੰਦਾ ਹੈ ਹਰ ਚੀਜ਼ ਦਾ, ਹੈਨਾ।
ਹੂੰ
ਤਾਂ ਬਹੁਤ ਜੋਤਸ਼ੀਆਂ ਨੇ ਕਿਹਾ ਇਹ ਤੇ ਬੰਦਾ ਇੱਥੇ ਹੋਣਾ ਹੀ ਨਹੀਂ ਚਾਹੀਦਾ, ਇਹ ਤੇ ਬਾਹਰ ਜਾਣਾ ਸੀ, ਇਹਨੇ ਤੇ ਐਂ ਕਰਨਾ ਸੀ।
ਹੂੰ
ਮੈਂ ਇੱਕ Interview ਕੀਤੀ ਸੀ, ਉਹ 'ਚ ਵੀ ਦੱਸਿਆ ਕਿ ਮੇਰਾ ਇੱਕ ਕਾਰਨ ਬਣਿਆ ਇਹ ਅਸਲ 'ਚ ਜੋਤਿਸ਼ ਜਾਣ ਦਾ, ਕਿ ਆਪਾਂ ਸੋਚਿਆ ਵੀ ਅੱਛਾ ਇਦਾਂ ਹੁੰਦਾ, ਤਾਂ ਉਹ ਉਹਨਾਂ ਨੇ ਕਿਹਾ ਵੀ ਇਹ ਬੰਦਾ ਬਾਹਰ ਹੀ ਜਾਊਗਾ, ਇਹ ਬਾਹਰ ਹੀ ਰਹੂਗਾ।
ਹੂੰ ਹੂੰ
ਕਈਆਂ ਨੇ ਇਦਾਂ, ਕਈਆਂ ਨੇ ਗੱਲਾਂ ਸੁਣ ਕੇ ਆ ਜਾਣਾ। ਅਸਲ 'ਚ ਤੇ ਮੈਂ ਤੁਹਾਨੂੰ ਕਲੀਅਰ ਦੱਸਾਂ ਤਾਂ ਇਹਨਾਂ ਜੋਤਸ਼ੀਆਂ ਨੇ ਜੋਤਸ਼ੀ ਬਣਾਤਾ।
ਹੂੰ
ਤਾਂ ਕਿਸੇ ਨੇ ਕਿਹਾ ਕਿ ਇਹਦਾ ਸ਼ਨੀ ਨੀਚ ਦਾ, ਇਹਦਾ ਆਹ ਹੋ ਜਾਣਾ, ਇਹਦਾ ਆਹ ਹੋ ਜਾਣਾ, ਤੇ ਆਪਾਂ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰਤੀਆਂ। ਇੱਕ ਮੈਂ ਜੋਤਸ਼ੀ ਕੋਲ ਗਈ, ਉਹਨੇ ਕਿਹਾ ਕਿ ਏਦਾਂ ਏਦਾਂ, ਉਹਦੇ ਉਦਾਂ ਹੀ ਹੋਇਆ।
ਹੂੰ
ਅਸਲ 'ਚ ਮੈਂ ਤੁਹਾਨੂੰ ਸਹੀ ਦੱਸਾਂ, ਬੜਾ ਗਿਆਨਵਾਨ ਜੋਤਸ਼ੀ।
ਹੂੰ ਹੂੰ ਹੂੰ
ਤਾਂ ਆਪਾਂ ਕਿਤਾਬ ਖਰੀਦ ਕੇ ਪੜ੍ਹ ਲਈ, ਮੈਂ ਪਹਿਲਾਂ ਵੀ ਇਹ ਚੀਜ਼ ਦੱਸੀ ਆ। ਤਾਂ ਅਸਲ 'ਚ ਹੁਣ ਤੁਸੀਂ ਪੁੱਛਿਆ ਵੀ ਵਹਿਮ, ਵਹਿਮ ਉਹ ਹੈ ਜਿਹੜਾ ਤਰਕ ਤੋਂ ਬਿਨਾਂ ਗੱਲ ਕੀਤੀ ਜਾਵੇ, ਜੋ ਤੁਹਾਡੇ ਦਿਮਾਗ ਤੇ ਮਨ ਨੂੰ ਜਿਹੜੀ ਚੀਜ਼ ਨਾ ਲੱਗੇ ਨਾ।
ਹੂੰ ਹੂੰ
ਸਾਇੰਸ ਕੀ ਹੈ? ਸਾਇੰਸ ਲੌਜੀਕ ਦੱਸਦੀ ਹੈ, ਤੇ ਜਦੋਂ ਤੁਸੀਂ ਲੌਜੀਕ ਤੇ ਤਰਕ ਨਾਲ ਚੱਲਦੇ ਹੋ ਨਾ, ਤਾਂ ਉਹ ਚੀਜ਼ਾਂ ਦੇ ਰਿਜ਼ਲਟ ਤੁਹਾਨੂੰ ਮਿਲਦੇ ਆ।
ਹੂੰ ਹੂੰ ਮਿਲਦੀ ਹੈ।
ਤੇ ਹੁਣ ਕੀ ਹੋਇਆ ਕਿ ਇੱਕ ਸਾਲ ਜਿਵੇਂ ਆਪਾਂ ਗੱਲ ਕਰੀਏ ਤਾਂ ਆਹ ਸਾਲ ਕੰਮ ਮੰਨ ਲਓ ਬਹੁਤ ਵਧੀਆ ਚੱਲਿਆ, ਤੁਹਾਨੂੰ ਲੌਜੀਕ ਦੱਸਣ ਲੱਗੀ ਹਾਂ।
ਹੂੰ ਹੂੰ
ਦੋ ਸਾਲ ਬੰਦਾ ਕਿਸੇ ਦਾ ਅੱਛਾ ਕੰਮ ਚੱਲਿਆ, ਦੋ ਸਾਲ ਬਾਅਦ ਜੀ ਕੰਮ ਡਾਵਾਂਡੋਲ ਹੋਇਆ।
ਹੂੰ ਹੂੰ ਹੂੰ
ਕੋਈ ਕਿਸੇ ਕੋ ਪੁੱਛਣ ਚਲਾ ਗਿਆ ਕਿ ਭਾਈ ਆਹ ਕੰਮ ਕਿਉਂ ਡਾਵਾਂਡੋਲ ਹੋ ਗਿਆ?
ਹੂੰ
ਅਗਲੇ ਨੇ ਜੀ ਤੁਹਾਡਾ ਕੰਮ ਬੰਨਤਾ, ਕੋਈ ਪੁੱਛੇ ਵੀ ਸੰਗਲ ਨਾਲ ਬੰਨਤਾ ਜਾਂ ਰੱਸੇ ਨਾਲ ਬੰਨਤਾ, ਏਦਾਂ ਦੀਆਂ ਗੱਲਾਂ ਨਹੀਂ ਹੁੰਦੀਆਂ।
ਹੂੰ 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 ਹੂੰ
ਸਮਾਂ ਬਦਲਿਆ, ਦਸ਼ਾ ਬਦਲੀ। ਮੰਨ ਲਓ ਕਿ ਸੂਰਜ ਦੀ ਦਸ਼ਾ ਚੱਲ ਰਹੀ ਸੀ, ਉਸ ਤੋਂ ਬਾਅਦ ਮੰਨ ਲਓ ਰਾਹੂ ਦੀ ਦਸ਼ਾ ਚੱਲੀ।
ਹੂੰ ਹੂੰ
ਹੁਣ ਰਾਹੂ ਨੇ ਕੀ ਕੀਤਾ? ਰਾਹੂ ਧੂੰਆਂ ਏ, ਉਹਨੇ ਡਾਵਾਂਡੋਲ ਸਥਿਤੀਆਂ ਦੇਤੀਆਂ।
ਹੂੰ
ਪਰ ਉਹ ਕਦੋਂ ਦਊਗਾ? ਜੇ ਤੁਹਾਡੇ ਲਗਨ ਦਾ ਮਾਲਕ ਦਾ ਮਿੱਤਰ ਨਹੀਂ ਹੈ।
ਨਹੀਂ।
ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦੀ ਆ।
ਹੂੰ
ਮੇਰੇ ਕੋਲ ਕੋਈ, ਮੇਰੇ ਕੋਲ ਨਹੀਂ, ਜਿੱਥੇ ਮੈਂ ਜਦੋਂ ਸਿੱਖਦੀ ਸੀ, ਇੱਕ ਲੇਡੀ ਉੱਥੇ ਆਈ ਵਿਚਾਰੀ ਆਪਣੇ ਪਰਿਵਾਰ ਦੇ ਨਾਲ, ਉਹਦੀ ਬੇਟੀ ਨਾਲ ਆਈ।
ਹੂੰ ਹੂੰ ਹੂੰ
ਉਹਦੀ ਬੇਟੀ ਦਾ ਰੌਲਾ ਪੈ ਗਿਆ ਆਪਣੇ ਪਰਿਵਾਰ 'ਚ, ਸਹੁਰੇ ਪਰਿਵਾਰ 'ਚ।
ਅੱਛਾ।
ਤਾਂ ਉਹਨੇ ਉਹ ਆ ਕੇ ਪੰਡਤ ਨੂੰ ਕਿਹਾ ਕਿ ਪੰਡਤਾ ਵੀ ਇਦਾਂ ਇਦਾਂ ਏ, ਵੀ ਤੂੰ ਮੈਨੂੰ ਦੱਸ।
ਹੂੰ
ਕਹਿੰਦਾ ਕੋਈ ਸੁਝਾਅ ਨਹੀਂ, ਕੋਈ ਉਪਾਅ ਨਹੀਂ, ਇਹ ਤਲਾਕ ਹੋ ਜਾਣਾ, ਵੀ ਕਲੇਸ਼ ਪੈ ਗਿਆ। ਤੇ ਉਹ ਕਹਿੰਦੀ ਵੀ ਦੱਸ ਕਿਹੋ ਜਿਹੀ ਗੱਲ ਕਰਨ ਡਿਆ ਮੈਂ ਤੂੰ, ਵੀ ਅਸੀਂ ਨਹੀਂ ਤਲਾਕ ਕਰਨਾ, ਸਾਡੇ ਪਰਿਵਾਰ 'ਚ ਨਹੀਂ ਤਲਾਕ ਹੁੰਦੇ, ਹਨਾ, ਵੀ ਸਾਡੇ ਲਈ ਤੇ ਬੜੀ ਬਦਨਾਮੀ ਦੀ ਗੱਲ ਹੈ, ਤੇ ਮੇਰੇ ਪੇਕਿਆਂ ਨੇ ਰਿਸ਼ਤਾ ਕਰਾਇਆ, ਅਸੀਂ ਤਾਂ ਉੱਦਾਂ ਹੀ ਬਰਬਾਦ ਹੋ ਜਾਂਗੇ, ਮੈਨੂੰ ਤੇ ਮੇਰੇ ਘਰ ਵਾਲੇ ਨੇ ਨਹੀਂ ਛੱਡਣਾ।
ਅੱਛਾ। ਹੂੰ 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 ਹੂੰ
ਮਤਲਬ ਉਹ ਥੋੜੀ ਡਰੀ ਵਿਚਾਰੀ। ਤਾਂ ਉਹ ਪੰਡਤ ਕਹਿੰਦਾ ਵੀ ਨਹੀਂ, ਏਦਾਂ ਨਹੀਂ ਹੋਣਾ। ਉਹ ਵਿਚਾਰੀ ਬੜੀ ਪਰੇਸ਼ਾਨ, ਤੇ ਮੈਂ ਉਹਦੇ ਕੋਲ ਬੈਠੀ ਹਾਂ, ਜਿੱਦਾਂ ਮੈਂ ਸਿੱਖ ਰਹੀ ਹਾਂ ਉਹਦੇ ਕੋਲ, ਪੰਡਤ ਕੋਲ ਮੈਂ।
ਹੂੰ ਹੂੰ ਹੂੰ
ਤਾਂ ਉਹ ਕਹਿੰਦਾ ਵੀ ਮੈਂ ਉਹਨੂੰ ਕਿਹਾ ਵੀ ਉਹ ਵਿਚਾਰੀ ਕਹਿੰਦੇ ਆ ਸਾਡੇ ਨਹੀਂ ਹੁੰਦਾ, ਇਹਨੂੰ ਤੁਸੀਂ ਤੁਸੀਂ ਕੋਈ ਉਪਾਅ ਦੱਸ ਦਿਓ। ਮੈਨੂੰ ਕਹਿੰਦਾ ਮੁੰਨੇ ਕੀ ਉਪਾਅ ਦੱਸਣਾ ਹੈ?
ਹੂੰ
ਉਹ ਮੈਨੂੰ ਕਹਿੰਦਾ ਦੋ ਸਾਲ ਢਾਈ ਸਾਲ ਰਾਹੂ ਦੀ ਦਸ਼ਾ ਚੱਲਣੀ ਹੈ, ਅਠਾਰਾਂ ਮਹੀਨੇ ਢਾਈ ਸਾਲ, ਦੋ ਸਾਲ।
ਹੂੰ
ਕਹਿੰਦੇ ਕਿੱਥੇ ਇਹ ਵਸ ਜੂਗੀ? ਜੇ ਇਹਨਾਂ ਨੇ ਭੇਜੀ ਉਹਨੇ ਫੇਰ ਆ ਜਾਣਾ, ਜੇ ਫੇਰ ਗਈ ਫੇਰ ਕਲੇਸ਼ ਵੱਧ ਜਾਣਾ।
ਹੂੰ ਹੂੰ
ਤਾਂ ਉਹ ਮੈਨੂੰ ਕਹਿੰਦੀ ਵੀ ਇਹ ਤਾਂ ਐਵੇਂ ਮਾਰੀ ਜਾਂਦਾ, ਤੂੰ ਮੈਨੂੰ ਦੱਸ ਕੀ ਕਰੀਏ।
ਹੂੰ
ਵੀ ਇਹ ਤੇ ਕਹਿੰਦਾ ਵਾ ਵੀ ਇਹਦੀਆਂ ਕਈਆਂ ਗੱਲਾਂ ਸੱਚ ਹੋ ਗਈਆਂ, ਕਿਉਂਕਿ ਸੱਚ ਮੇਰੇ ਨਾਲ ਵੀ ਹੋਇਆ ਸੀ, ਤਾਂ ਹੀ ਮੈਂ ਉਹਦੇ ਕੋਲ ਬੈਠੀ ਸੀ, ਹਨਾ, ਮੈਂ ਤਾਂ ਹੀ ਸਿੱਖ ਰਹੀ ਸੀ, ਕਿਉਂਕਿ ਉਹਨੇ ਮੈਨੂੰ ਕਿਹਾ ਸੀ ਕਿ ਤੁਹਾਡੇ ਆਹ ਸਾਲ 'ਚ ਆਹ ਚੀਜ਼ਾਂ ਬਣਨੀਆਂ, ਤੇ ਮੇਰੀਆਂ ਬਣੀਆਂ।
ਹੂੰ ਅੱਛਾ, ਤੁਸੀਂ ਤਾਂ ਹੀ ਸਿੱਖ ਰਹੇ ਸੀ। ਹੂੰ ਹੂੰ
ਤੇ ਫਿਰ ਉਹਨੇ ਮੈਨੂੰ ਕਿਹਾ ਕਿ ਗ੍ਰਹਿ ਕਰਾਉਂਦੇ ਆ, ਤੇ ਮੈਂ ਉਹਦੇ ਕੋਲ ਜਾ ਕੇ ਬਹਿ ਗਈ, ਸਿੱਖਣ ਲੱਗ ਗਈ।
ਹੂੰ
ਤਾਂ ਮੈਂ ਉਹਨੂੰ ਕਿਹਾ ਕਿ ਰਾਹੂ ਦੀ ਦਸ਼ਾ ਦੋ ਸਾਲ ਚੱਲਣੀ ਹੈ, ਤੁਸੀਂ ਦੋ ਸਾਲ ਕੱਢ ਲਓ, ਉਸ ਤੋਂ ਬਾਅਦ ਬ੍ਰਹਿਸਪਤ ਦੀ ਦਸ਼ਾ ਆ ਜਾਣੀ ਹੈ ਤੇ ਇਹਦੇ ਰਿਸ਼ਤੇ ਠੀਕ ਹੋ ਜਾਣੇ ਆ ਤੇ ਤਲਾਕ ਨਹੀਂ ਹੁੰਦਾ।
ਹੂੰ ਹੂੰ ਹੂੰ
ਉਹ ਮੈਨੂੰ ਕਹਿੰਦੀ ਆਹ ਤੇ ਚੰਗਾ ਠੀਕ ਹੈ, ਮੈਂ ਦੋ ਸਾਲ ਕੱਢਦੀ ਹਾਂ ਔਖੀ ਸੌਖੀ।
ਹੂੰ
ਉਹਨੇ ਕੀ ਕੀਤਾ ਜੀ, ਆਪਣੀ ਕੁੜੀ ਨੂੰ ਆਪਣੇ ਘਰ ਹੀ ਬਿਠਾ ਲਿਆ। ਪੰਚਾਇਤਾਂ ਹੋਈਆਂ, ਬਹੁਤ ਹੋਈਆਂ, ਉਹ ਕਹਿੰਦੀ ਅਸੀਂ ਨਹੀਂ ਤਲਾਕ ਦੇਣਾ, ਜੋ ਮਰਜ਼ੀ ਹੋ ਜਾਏ।
ਹੂੰ ਹੂੰ
ਦੋ ਸਾਲ ਲੰਘ ਗਏ। ਦੋ ਸਾਲ ਬਾਅਦ ਉਹਨਾਂ ਨੇ ਇੱਕ ਸ਼ਰਤ ਰੱਖੀ ਉਹਦੇ ਕੁੜੀ ਨੇ, ਉਹਨੇ ਮੈਨੂੰ ਬਾਅਦ 'ਚ ਆ ਕੇ ਦੱਸਿਆ, ਤਾਂ ਵੀ ਅਸੀਂ ਕਿਹਾ ਵੀ ਤੂੰ ਘਰ ਬਣਾ ਲੈ ਤੇ ਅਲੱਗ ਹੋ ਜਾ ਤੇ ਲੈ ਜਾ।
ਹੂੰ
ਦੋ ਸਾਲ ਬਾਅਦ ਉਹ ਜੀ ਉਹਦੇ ਇੱਕ ਛੋਟੀ ਜਿਹੀ ਬੇਟੀ ਸੀ ਉਹਦੀ ਕੁੜੀ ਦੀ, ਕੁੜੀ ਦੀ ਗਾਹਾਂ ਕੁੜੀ ਸੀ।
ਹੂੰ ਹੂੰ
ਤੇ ਉਸ ਤੋਂ ਬਾਅਦ ਦੋ ਸਾਲ ਬਾਅਦ ਉਹਦਾ ਚੱਲ ਘਰ ਵਾਲਾ ਆ ਕੇ ਉਹਨੂੰ ਲੈ ਗਿਆ ਅਲੱਗ ਘਰ ਬਣਾ ਕੇ।
ਹੂੰ
ਕੋਈ ਪਰੇਸ਼ਾਨੀਆਂ ਜਠਾਣੀ ਦਰਾਣੀ ਦੀਆਂ ਜੋ ਵੀ ਸੀ ਠੀਕ ਹੋ ਗਈਆਂ। ਉਹ ਦੋ ਸਾਲ ਬਾਅਦ ਉਹ ਲੇਡੀ ਮੈਨੂੰ ਲੱਭ ਲੱਭ ਕੇ ਲੱਭ ਲੱਭ ਕੇ ਮੇਰੇ ਘਰ ਆ ਗਈ।
ਹੂੰ
ਵੀ ਇੱਥੇ ਕੁੜੀ ਹੁੰਦੀ ਸੀ, ਉਹ ਕਹਿੰਦੇ ਜੋ ਸਿੱਖ ਕੇ ਚਲੀ ਗਈ ਆਪਣੇ, ਚੱਲ ਉਹਨੇ ਪੁੱਛਿਆ ਕਿੱਥੋਂ, ਸਲੌਦੀ ਤੋਂ ਜੀ।
ਹੂੰ ਹੂੰ
ਚਲੋ ਜੀ, ਉਹ ਮੇਰੇ ਘਰ ਆ ਗਈ। ਉਹ ਮੈਨੂੰ ਕਹਿੰਦੀ ਵੀ ਦੇਖ, ਪੰਡਤ ਨੇ ਮੈਨੂੰ ਜਮਾਂ ਹੀ ਜਵਾਬ ਦੇ ਦਿੱਤਾ ਸੀ ਤੇ ਤੂੰ ਮੈਨੂੰ ਕਿਹਾ ਵੀ ਦੋ ਸਾਲ ਕੱਢ ਲੈ, ਮੈਂ ਦੋ ਸਾਲ ਕੱਢੇ ਤੇ ਮੇਰੀ ਧੀ ਅੱਜ ਆਪਣੇ ਘਰ ਵੱਸਦੀ, ਉਹਦੇ ਮੁੰਡਾ ਹੋ ਗਿਆ ਉਸ ਤੋਂ ਬਾਅਦ।
ਹੂੰ ਬਸ ਹੂੰ
ਕਹਿਣ ਦਾ ਮਤਲਬ ਮੈਂ ਤੁਹਾਨੂੰ ਐਗਜ਼ਾਮਪਲ ਇਸ ਕਰਕੇ ਦਿੱਤੀ ਆ ਕਿ ਵਕਤ ਹੁੰਦਾ ਹੈ, ਵਕਤ ਇੱਕੋ ਜਿਹਾ ਨਹੀਂ ਹੁੰਦਾ।
ਹੂੰ ਕੀ ਕੀ ਜਿਹੜਾ ਕਰਮਾਂ ਦੇ ਵਿੱਚ ਲਿਖਿਆ, ਜਿਵੇਂ ਉਹਨਾਂ ਨੇ ਦੱਸਿਆ ਪੰਡਿਤ ਜੀ ਨੇ ਕਿ ਤਲਾਕ ਹੋ ਜਾਣਾ, ਕਿ ਜਿਹੜਾ ਕਰਮਾਂ ਦੇ ਵਿੱਚ ਲਿਖਿਆ ਕਿ ਉਹ ਜੋਤਿਸ਼ ਤੋਂ ਸਮਝ ਕੇ ਉਹਨੂੰ ਟਾਲਿਆ ਜਾ ਸਕਦਾ?
ਹਾਂ, ਕਿੱਥੇ ਲਿਖਿਆ?
ਹੂੰ ਹੂੰ ਸਟਾਰਾਂ ਦੇ ਹਿਸਾਬ ਨਾਲ ਹੀ ਹੈ।
ਲਿਖਿਆ ਕਿੱਥੇ? ਇਹੀ ਚੀਜ਼ ਆ, ਲਿਖਿਆ ਸੀ, ਮਤਲਬ ਅਸੀਂ ਦੋ ਸਾਲ ਨਹੀਂ ਕੱਢੇ, ਵਕਤ ਆਇਆ ਅਸੀਂ ਨਹੀਂ ਕੱਢਿਆ।
ਅੱਛਾ,
ਦੁਪਹਿਰ ਦਾ ਟਾਈਮ ਹੈ, ਛਾਂ 'ਚ ਖੜ ਜਾਓ ਤਾਂ ਚੰਗਾ ਹੈ, ਧੁੱਪੇ ਜਾਓਗੇ ਤਾਂ ਸੜੋਗੇ ਹੀ, ਤੇ ਕੱਢ ਲਓ ਦੁਪਹਿਰ।
ਇਹਦੇ ਨਾਲ ਮੈਂਟਲੀ ਪ੍ਰਿਪੇਅਰ ਹੋ ਜਾਂਦਾ ਬੰਦਾ, ਕਹਿਣ ਦਾ ਭਾਵ।
ਮੈਂਟਲੀ ਪ੍ਰਿਪੇਅਰ ਇਸ ਕਰਕੇ ਹੁੰਦਾ ਕਿਉਂਕਿ ਕਿਉਂ ਬਈ ਇਹ ਚੀਜ਼ ਮੇਰੇ ਨਾਲ ਕਿਉਂ ਹੈ।
ਹੂੰ
ਜਦੋਂ ਤੁਹਾਡੇ ਦਿਮਾਗ 'ਚ ਤਰਕ ਆਉਣਾ ਨਾ ਕਿ ਕਿਉਂ ਹੈ, ਉੱਥੇ ਤੁਹਾਨੂੰ ਹੋਣਾ ਹੈ ਕਿ ਅੱਛਾ ਇਹ ਇਸ ਕਰਕੇ ਆ, ਤਾਂ ਅੱਛਾ ਐਸਟ੍ਰੋਲੋਜਰ ਤੁਹਾਨੂੰ ਦੱਸਦਾ ਵੀ ਆਹ ਵਕਤ ਹੈ, ਆਹ ਵਕਤ 'ਚ ਆਹ ਆਹ ਚੀਜ਼ਾਂ ਨਾ ਕਰੋ, ਤੁਸੀਂ ਨੁਕਸਾਨ ਤੋਂ ਬਚੇ ਜਾਓਗੇ।
ਹੂੰ ਹੂੰ ਹੂੰ
ਵਕਤ ਨਹੀਂ ਜੀ ਬਦਲਿਆ ਜਾ ਸਕਦਾ, ਵਕਤ ਪਾਵਰਫੁਲ ਹੈ।
ਹੂੰ ਹੂੰ
ਤੁਸੀਂ ਆਪਣੇ ਆਪ ਨੂੰ ਵਕਤ ਮੁਤਾਬਕ ਚੱਲ ਕੇ ਆਪਣੇ ਆਪ ਨੂੰ ਸਹੀ ਕਰਕੇ ਗ੍ਰਹਿਾਂ ਤੋਂ ਬਚ ਸਕਦੇ।
ਇੱਕ ਇਹ ਤੁਸੀਂ ਬੜੀ ਅਹਿਮ ਗੱਲ ਕਹੀ ਕਿ ਅੱਛਾ ਐਸਟ੍ਰੋਲੋਜਰ, ਇਹ ਕਿਵੇਂ ਪਤਾ ਲੱਗੇ ਕਿ ਇਹ ਅੱਛਾ ਐਸਟ੍ਰੋਲੋਜਰ ਹੈ, ਇਹ ਅੱਛਾ ਜੋਤਸ਼ੀ ਹੈ? ਇਹ ਲੋਕ ਪਛਾਣ ਕਿਵੇਂ ਕਰਨ? ਕਿਉਂਕਿ ਜਿਹੜੇ ਨਵੇਂ ਲੋਕ ਜਾਂਦੇ ਆ ਜਾਂਦੇ ਆ ਠੱਗੀਆਂ ਠੁੱਗੀਆਂ ਵੀ ਵਿਚਾਰੇ ਖਾ ਲੈਂਦੇ ਆ, ਬਣਦਾ ਬੁਣਦਾ ਵੀ ਕੱਖ ਨਹੀਂ। ਇਹ ਕਿਵੇਂ ਪਛਾਣ ਕਰੀਏ ਕਿ ਇਹ ਅੱਛਾ ਜੋਤਸ਼ੀ ਹੈ?
ਪਹਿਲੀ ਗੱਲ ਤੇ ਅੱਛੇ ਜੋਤਸ਼ੀ ਦੀ ਵੈਸੇ ਪਤਾ ਤੇ ਲੱਗ ਹੀ ਜਾਂਦਾ, ਕਿਹੜਾ ਮੱਥੇ ਤੇ ਕਿਸੇ ਦੇ ਲਿਖਿਆ ਹੈ, ਕੋਈ ਵੱਡੀ ਉਹ ਗੱਲ ਨਹੀਂ ਹੈ।
ਹੂੰ ਹੂੰ
ਜਦੋਂ ਤੁਸੀਂ ਜਾਂਦੇ ਹੋ ਕਿਸੇ ਦੇ ਕੋਲ, ਕੀ ਪਰੇਸ਼ਾਨੀਆਂ ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈ, ਤੁਸੀਂ ਉਹਦੇ ਕੋਲ ਜਾ ਕੇ ਬੈਠੋ, ਉਹ ਤੁਹਾਨੂੰ ਤੁਹਾਡੇ ਬਾਰੇ ਦਸ ਗੱਲਾਂ ਦੱਸ ਜੂ।
ਹੂੰ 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 ਗ੍ਰਹਿਾਂ ਦੇ ਮੁਤਾਬਕ।
ਤੁਸੀਂ ਚੀਜ਼ ਕੀ, ਗ੍ਰਹਿਾਂ ਦੇ ਮੁਤਾਬਕ ਤੁਸੀਂ ਕੀ ਚੀਜ਼ ਹੋ, ਕੀ ਹੈ, ਕਿੱਦਾਂ।
ਹੂੰ ਹੂੰ
ਜਿੱਦਾਂ ਹੁਣ ਮੈਂ ਆਪਣਾ ਹੀ ਤੁਹਾਨੂੰ ਦੱਸਦੀ ਹਾਂ, ਮੇਰੇ ਕੋਲ ਕੋਈ ਆਉਂਦਾ ਏ ਤਾਂ ਮੈਂ ਉਹਦੀ ਜਨਮ ਤਰੀਕ ਟਾਈਮ ਲੈਂਦੀ ਹਾਂ। ਜੇ ਉਹ ਕੁਝ ਬੋਲਣ ਲੱਗਦਾ, ਮੈਂ ਕਹਿੰਦੀ ਚੁੱਪ ਕਰੋ, ਪਹਿਲਾਂ ਮੈਨੂੰ ਦੇਖਣ ਦਿਓ।
ਜਿੱਦਾਂ ਤੁਸੀਂ ਮੇਰਾ ਹੀ ਦੱਸਿਆ।
ਜਿੱਦਾਂ ਤੁਹਾਡਾ ਹੀ ਦੱਸਿਆ ਮੈਂ ਜਨਮ ਤਰੀਕ ਟਾਈਮ ਤੋਂ ਕਿ ਤੁਸੀਂ ਇਦਾਂ, ਤੁਹਾਡੀ ਨੇਚਰ ਇਦਾਂ, ਤੁਹਾਡਾ ਦਿਮਾਗ ਇਦਾਂ, ਤੁਹਾਡੀ ਸੋਚ ਇਦਾਂ, ਠੀਕ ਦੱਸਿਆ।
ਹੂੰ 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 ਬਿਲਕੁਲ ਠੀਕ ਦੱਸਿਆ ਜੀ, ਬਿਲਕੁਲ ਠੀਕ।
ਤਾਂ ਕੀ ਹੈ ਕਿ ਜਦੋਂ ਮੈਂ ਦਸ ਗੱਲਾਂ ਉਹਨੂੰ ਦੱਸੀਆਂ, ਪੰਜ ਗੱਲਾਂ ਜੇ ਮਿਲੀਆਂ, ਅਗਲਾ ਕਹਿੰਦਾ ਹਾਂਜੀ ਬਿਲਕੁਲ ਠੀਕ, ਤਾਂ ਆਪਾਂ ਅੱਗੇ ਤੁਰਨਾ।
ਹੂੰ
ਜੇ ਕਹਿੰਦਾ ਨਹੀਂ ਜੀ ਨਹੀਂ ਇਦਾਂ ਤਾਂ ਨਹੀਂ, ਆਪਾਂ ਤਾਂ ਟੇਵਾ ਕਰ ਦਿੰਦੇ ਆ ਬੰਦ, ਵੀ ਜਾਂ ਤੇ ਬਾਈ ਸਾਡੀ ਦਸ ਸਾਲ ਦੀ ਪੜ੍ਹਾਈ ਹੋਈ ਗਲਤ ਹੈ ਤੇ ਜਾਂ ਫਿਰ ਤੁਹਾਡਾ ਟੇਵਾ ਹੀ ਗਲਤ ਹੈ, ਦੋ ਹੀ ਚੀਜ਼ਾਂ ਨੇ।
ਹੂੰ
ਅਗਲਾ ਕਹਿੰਦਾ ਵੀ ਹਾਂ ਠੀਕ ਹੈ, ਹੋ ਸਕਦਾ ਸਾਡਾ ਟਾਈਮ ਗਲਤ ਹੋਵੇ, ਤਾਂ ਅਗਲੇ ਦੇ ਬੱਚੇ ਦੀ ਦੇਖ ਲਓ। ਜੇ ਹੁਣ ਤੁਹਾਨੂੰ ਤੁਸੀਂ ਦੱਸ ਰਹੇ ਹੋ ਆਪਣੀ ਪ੍ਰੋਬਲਮ, ਇੱਕ ਚੰਗੇ ਡਾਕਟਰ ਕੋਲ ਤੁਸੀਂ ਜਾਓ ਨਾ, ਤਾਂ ਉਹਨੇ ਤੁਹਾਡੀ ਸਕੈਨ ਦੇਖ ਕੇ ਦੱਸ ਦੇਣਾ ਤੁਹਾਡੇ ਅੰਦਰ ਪ੍ਰੋਬਲਮ ਕੀ ਹੈ, ਉਹਨੂੰ ਦੱਸਣ ਦੀ ਲੋੜ ਨਹੀਂ।
ਹਾਂ, ਦੱਸਣ ਦੀ ਲੋੜ ਨਹੀਂ ਆਪਣੀ ਨੂੰ। ਹੂੰ
ਤੇ ਅੱਛਾ ਐਸਟ੍ਰੋਲੋਜਰ ਤੁਹਾਨੂੰ ਦੱਸ ਦੂਗਾ ਕਿ ਤੁਹਾਡੇ ਕੀ ਟਾਈਮ ਚੱਲ ਰਿਹਾ, ਕੀ ਹੋ ਰਿਹਾ, ਤੁਹਾਨੂੰ ਦੱਸਣ ਦੀ ਲੋੜ ਨਹੀਂ ਪੈਣੀ, ਇੱਥੋਂ ਤੁਹਾਨੂੰ ਪਤਾ ਲੱਗ ਜਾਣਾ ਕਿ ਕੀ ਹੈ।
ਹੂੰ ਹੂੰ ਇਹ ਉਪਾਅ ਜਿਹੜੇ ਆ, ਵੈਸੇ ਤਾਂ ਤੁਸੀਂ ਥੋੜਾ ਜਿਹਾ ਉਹ ਉਦਾਹਰਨ ਦੇ ਨਾਲ ਥੋੜਾ ਤੁਸੀਂ ਕਲੀਅਰ ਵੀ ਕੀਤਾ ਕਿ ਜਿਹੜੇ ਇਹ ਮਹਿੰਗੇ ਮਹਿੰਗੇ ਜੋਤਸ਼ੀ ਉਪਾਅ ਵੀ ਕਰਾਉਂਦੇ ਆ, ਬਹੁਤ ਸਾਰੀ ਦਕਸ਼ਣਾ ਵੀ ਲੈ ਲੈਂਦੇ ਆ ਵੀ ਇੰਨਾ ਦੇ ਦਿਓ ਜੀ, ਇੰਨੇ ਪਾਠ ਪੂਜਾ 'ਚ ਲੱਗਣੇ ਆ, ਇੰਨੇ ਉੱਧਰ ਲੱਗਣੇ ਆ, ਕੀ ਇਹ ਸਾਰੀ ਚੀਜ਼ ਨੂੰ ਉਪਾਵਾਂ ਦੇ ਨਾਲ ਵੀ ਗ੍ਰਹਿ ਚਾਲ ਨੂੰ ਬਦਲਿਆ ਜਾ ਸਕਦਾ?
ਹੂੰ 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 ਉਪਾਅ ਨਾਲੋਂ ਪਰਹੇਜ਼ ਚੰਗਾ।
ਜਿੱਦਾਂ ਜਿੱਦਾਂ ਕਿ ਤੁਸੀਂ ਕਿਸੇ ਡਾਕਟਰ ਕੋ ਚੰਗੇ ਕੋ ਜਾਂਦੇ, ਮੈਂ ਫਿਰ ਤੁਹਾਨੂੰ ਇੱਕ ਐਗਜ਼ਾਮਪਲ
ਜਿਵੇਂ ਤੁਸੀਂ ਉਹਨਾਂ ਤੋਂ ਪਰਹੇਜ਼ ਕਰਾਇਆ ਵੀ ਦੋ ਸਾਲ ਤੁਸੀਂ ਇੱਧਰ ਉੱਧਰ
ਹਾਂ ਤਾਂ ਤੁਸੀਂ ਪਰਹੇਜ਼ ਕਰ ਲਓ, ਨੁਕਸਾਨ ਤੋਂ ਬਚ ਜਾਓਗੇ। ਨੁਕਸਾਨ ਨਹੀਂ ਹੋਇਆ ਤਾਂ ਨੈਚੁਰਲੀ ਗੱਲ ਹੈ, ਫਾਇਦਾ ਹੀ ਹੋਏਗਾ, ਹਨਾ। ਤੇ ਦੂਜੀ ਗੱਲ ਇਹ ਆ ਕਿ ਜਿਵੇਂ ਤੁਸੀਂ ਕਿਹਾ ਕਿ ਮਹਿੰਗੇ ਮਹਿੰਗੇ ਉਪਾਅ, ਕੋਈ ਸਸਤਾ ਮਹਿੰਗਾ ਨਹੀਂ ਹੁੰਦਾ। ਕਈ ਵਾਰੀ ਐਦਾਂ ਦੀ ਪਾਵਰ ਹੁੰਦੀ ਆ ਗ੍ਰਹਿਾਂ ਦੀ ਚੱਲ ਰਹੀ ਹੁੰਦੀ ਆ ਕਿ ਤੁਹਾਨੂੰ ਲੱਗਦਾ ਕਿ ਹੁਣ ਮੰਨ ਲਓ ਕਿ ਮੁਸੀਬਤ 'ਚ ਹੀ ਫਸੇ ਪਏ ਆ, ਬੜੇ ਉਲਝੇ ਪਏ ਆ, ਤਾਂ ਉਪਾਅ ਤੁਹਾਨੂੰ ਐਮਰਜੈਂਸੀ ਦੇ ਵਿੱਚ ਤਿੰਨ ਚਾਰ ਅਗਲਾ ਕਰਾ ਦਿੰਦਾ, ਐ ਕਰੋ ਜਾਓ ਜਾ ਕੇ ਆਪਣੇ ਸਰਾਣੇ ਪਾਣੀ ਰੱਖੋ, ਜਾ ਕੇ ਪਿੱਪਲ ਦੀ ਜੜ ਚ ਪਾ ਦਿਓ, ਮਾਨਸਿਕ ਸ਼ਾਂਤੀ ਤਾਂ ਆਵੇ।
ਬਿਲਕੁਲ ਠੀਕ ਹੈ,
ਵਕਤ ਨੇ ਤਾਂ ਇਦਾਂ ਹੀ ਚੱਲਣਾ, ਮਨ ਤਾਂ ਠੀਕ ਹੋਵੇ। ਅਗਲੇ ਨੂੰ ਕਹੋ ਜੀ ਰਾਤ ਨੂੰ ਪਾਣੀ ਸਰਾਣੇ ਰੱਖੋ, ਸਵੇਰੇ ਕਿਸੇ ਗਮਲੇ ਬੂਟੇ ਚ ਪਾਓ, ਰਿਲੈਕਸ ਮਿਲੂਗੀ। ਜਾ ਕੇ ਕਿਤੇ ਨਿੰਮ ਲਾਓ, ਪਿੱਪਲ ਲਾਓ, ਦਰਖਤ ਲਾਉਣੇ ਸਭ ਤੋਂ ਵਧੀਆ ਚੀਜ਼। ਤੁਸੀਂ ਕੁਦਰਤ ਨਾਲ ਜੁੜਦੇ ਹੋ, ਪਰਮਾਤਮਾ ਕੁਦਰਤ 'ਚ ਹੀ ਹੈ, ਹੈਨਾ। ਤੁਸੀਂ ਲਾਇਆ, ਤੁਸੀਂ ਪੰਛੀਆਂ ਲਈ, ਕੁਦਰਤ ਲਈ, ਹਰ ਚੀਜ਼ ਲਈ ਕੰਮ ਕੀਤਾ, ਤੁਹਾਡੀ ਉੱਥੇ ਨੇਚਰ ਤੇ ਤੁਹਾਡੀ ਨੀਅਤ ਮਾਇਨੇ ਰੱਖਣੀ। ਤੁਹਾਡੀ ਨੀਅਤ ਅੱਛੀ ਆ, ਤੁਸੀਂ ਦੂਜੇ ਨੂੰ ਕੀਤਾ, ਕੁਦਰਤ ਨੇ ਤੁਹਾਨੂੰ ਰਸਤਾ ਦੇ ਦੇਣਾ ਤੇ ਆਪੇ ਹੋ।
ਬਿਲਕੁਲ ਠੀਕ ਹੈ ਜੀ। ਇਹ ਜਿਹੜੀ ਜੋਤਸ਼ੀ ਜਿਸ ਤਰੀਕੇ ਦੇ ਨਾਲ ਇਹ ਵਾਰ-ਵਾਰ ਕਹਿੰਦੇ ਰਹਿੰਦੇ ਆ ਕਿ ਇਹ ਭਵਿੱਖਬਾਣੀਆਂ ਵੀ ਜਿਹੜੀਆਂ ਚੱਲ ਰਹੀਆਂ ਨੇ, ਕਿ ਇਸ ਜੋਤਿਸ਼ ਦੇ ਵਿੱਚ ਸਟਾਰਾਂ ਦੇ ਮੁਤਾਬਕ ਭਵਿੱਖਬਾਣੀਆਂ ਵੀ ਕੀਤੀਆਂ ਜਾਂਦੀਆਂ ਨੇ?
ਭਵਿੱਖਬਾਣੀ ਤਾਂ ਮੈਂ ਤਾਂ ਯਕੀਨ ਰੱਖਦੀ ਨਹੀਂ ਜੀ ਭਵਿੱਖਬਾਣੀ ਚ। ਅਸਲ 'ਚ ਜੋਤਿਸ਼ ਦਾ ਮਤਲਬ ਹੈ ਜੋ ਤਿਥੀਆਂ ਦਾ ਹਿਸਾਬ ਕਿਤਾਬ ਦੱਸਦਾ ਹੈ ਕਿ ਇੰਨੇ ਸਮੇਂ ਚ ਆਏ, ਇੰਨੇ ਸਮੇਂ ਚ ਆਏ, ਇੰਨੇ ਸਮੇਂ। ਭਵਿੱਖਬਾਣੀ ਤਾਂ ਅਸਲ 'ਚ ਮੇਰੇ ਹਿਸਾਬ ਨਾਲ ਤੁੱਕੇ ਹੀ ਆ। ਹਾਂ, ਅਗਰ ਤੁਹਾਡੀ ਜਨਮ ਤਰੀਕ ਸਹੀ ਆ, ਜਿਵੇਂ ਰਾਜਨੀਤਿਕ ਕਿਸੇ ਨੇਤਾ ਦੀ ਕੋਈ ਜਨਮ ਤਰੀਕ ਆ ਜਾਵੇ, ਤਾਂ ਇਹ ਜ਼ਰੂਰ ਦੱਸਿਆ ਜਾ ਸਕਦਾ ਕਿ ਆਹ ਸਮਾਂ ਇਹਨਾਂ ਦਾ ਬੈਸਟ ਹੈ ਤੇ ਆਹ ਸਮਾਂ ਸਹੀ ਨਹੀਂ ਹੈ। ਇਸ ਸਮੇਂ ਦੇ ਵਿੱਚ ਗ੍ਰਹਿ ਹੀ ਸਹੀ ਨਹੀਂ ਤੇ ਤੁਸੀਂ ਸਵਾਹ ਤੁਸੀਂ ਕਾਮਯਾਬ ਹੋਣਾ।
ਕਿਸੇ ਰਾਜਨੀਤਿਕ ਬੰਦੇ ਨੂੰ ਤੁਸੀਂ ਦੱਸਿਆ ਹੋਵੇ ਕਿ ਤੇਰੇ ਨਾਲ ਆਹ ਹੋਣਾ ਹੈ ਤੇ ਉਹਦੇ ਨਾਲ ਉਹ ਹੋਇਆ ਹੋਵੇ?
ਰਾਜਨੀਤਿਕ ਬੰਦੇ 'ਚ ਮੈਂ ਚੰਨੀ ਸਾਹਿਬ ਨਾਲ ਜੁੜੇ ਹੋਏ ਆ ਆਪਾਂ, ਤੇ ਬਹੁਤ ਅੱਛੇ ਇਨਸਾਨ ਨੇ ਉਹ। ਉਹਨਾਂ ਦੇ ਸੀਗਾ ਜਦੋਂ ਸੀਐਮ ਬਣੇ ਉਹ, ਤਾਂ ਉਹ ਸੀ ਕਿ ਮਤਲਬ ਜਦੋਂ ਤੁਸੀਂ ਪਾਵਰ 'ਚ ਹੁੰਦੇ ਹੋ ਤਾਂ ਤੁਹਾਡੇ ਨਾਲ ਬਹੁਤ ਸਾਰੇ ਆ ਕੇ ਲੋਕ ਜੁੜ ਜਾਂਦੇ ਆ। ਤਾਂ ਕੀ ਹੈ ਕਿ ਉਹਨਾਂ ਨੇ ਆਪਣਾ ਜੋ ਵੀ ਜਿੱਦਾਂ ਵੀ ਉਹਨਾਂ ਦੇ ਇੱਕ ਬੇਟੇ ਦੇ ਜਨਮ ਪੱਤਰੀ 'ਚ ਰਾਹੂ ਚਾਰ ਹੈ, ਰਾਹੂ ਚਾਰ ਦੇ ਵਿੱਚ ਫਰਸ਼ ਤੋੜਨਾ, ਟਾਇਲਟ ਸੀਟ ਚੇਂਜ ਕਰਨਾ ਸਹੀ ਨਹੀਂ ਮੰਨਿਆ ਜਾਂਦਾ, ਪਰ ਉਹਨਾਂ ਨੇ ਸ਼ਾਇਦ ਕਿਤੋਂ ਵਾਸਤੂ ਵਗੈਰਾ ਕਰਵਾਇਆ ਤੇ ਫਰਸ਼ ਵਗੈਰਾ ਚੇਂਜ ਕਰਾ ਲਿਆ। ਮੈਂ ਜਦੋਂ ਉਹਨਾਂ ਦੇ ਘਰ ਗਈ ਤੇ ਮੈਂ ਕਿਹਾ ਵੀ ਲੈ ਇਹ ਤੇ ਗਲਤ ਕੰਮ ਕਰ ਲਿਆ। ਤੇ ਉਹਨਾਂ ਦੇ ਵੱਡੇ ਬੇਟੇ ਦੇ ਮੰਗਲ ਵੀ ਛੇ ਹੈ, ਤਾਂ ਉਹਦੇ ਚ ਸੀ ਕਿ ਢੋਲਕੀਆਂ ਛੈਣੇ ਘਰ ਚ ਨਹੀਂ ਵਜਾਉਣੇ ਚਾਹੀਦੇ, ਤਾਂ ਮੈਂ ਸ਼ਾਇਦ ਉਹਨਾਂ ਨੂੰ ਮਨਾ ਵੀ ਕੀਤਾ ਕਿ ਇਦਾਂ ਨਹੀਂ ਕਰਨਾ ਚਾਹੀਦਾ ਸੀ। ਤੇ ਆ ਤੇ ਚਲੋ ਹੁਣ ਕੀ ਕਹਿ ਸਕਦੇ ਹੋ ਤੁਸੀਂ, ਤੇ ਉਹਨਾਂ ਨੇ ਉਹ ਕੀਤਾ। ਤੇ ਮੈਂ ਫਿਰ ਉਹਨਾਂ ਦੇ ਬ੍ਰਦਰ ਨੂੰ ਮੈਂ ਕਿਹਾ ਕਿ ਇਹ ਬਹੁਤ ਹਾਲਤ ਨਹੀਂ ਛੇੜਨਾ ਚਾਹੀਦਾ ਸੀ ਰਾਹੂ ਨੂੰ, ਤੇ ਰਾਜਨੀਤੀ ਵਿੱਚ ਪਰੇਸ਼ਾਨੀ ਇਹਨਾਂ ਦੀ ਇਹ ਆ ਜਾਣੀ ਹੈ। ਤੇ ਉਹ ਕਹਿੰਦੇ ਵੀ ਨਹੀਂ ਅਸੀਂ ਤੇ ਜਿੱਤ ਰਹੇ ਹਾਂ। ਮੈਂ ਕਿਹਾ ਜਿੱਤਦੇ ਤਾਂ ਨਹੀਂ ਤੁਸੀਂ।
ਅੱਛਾ, ਫਿਰ ਦੋਨੇ ਸੀਟਾਂ ਤੋਂ ਹਾਰ ਹੋਈ। ਉਹ ਗ੍ਰਹਿਾਂ ਦੇ ਵਿੱਚ ਤੁਹਾਨੂੰ ਦਿਖ ਗਈ ਸੀ ਜੋ
ਗ੍ਰਹਿਾਂ 'ਚ ਨਹੀਂ ਮੈਨੂੰ ਦਿਖੀ, ਦੇਖੋ ਮੈਨੂੰ ਗ੍ਰਹਿਾਂ 'ਚ ਨਹੀਂ ਦਿਖੀ, ਪਰ ਜਦੋਂ ਤੁਸੀਂ ਕਿਸੇ ਗ੍ਰਹਿ ਨੂੰ ਛੇੜਦੇ ਹੋ ਉਹ ਤੁਹਾਨੂੰ ਨੁਕਸਾਨ ਕਰਦਾ ਹੈ। ਰਾਹੂ ਅੱਠ ਹੋਵੇ, ਰਾਹੂ ਚਾਰ ਹੋਵੇ, ਤੁਸੀਂ ਜਾ ਕੇ ਘਰ ਦੀ ਟਾਇਲਟ ਸੀਟ ਚੇਂਜ ਕਰੋ, ਤੁਹਾਨੂੰ ਨਾਲ ਹੀ ਅਟੈਕ ਆ ਜੂ, ਨਾਲ ਹੀ ਹਸਪੀਟਲ ਆਈਸੀਯੂ ਤੁਸੀਂ ਪਹੁੰਚ ਜਾਓਗੇ। ਆ ਬਣਾਈਆਂ ਹੋਈਆਂ ਤੇ ਅਜਮਾਈਆਂ ਹੋਈਆਂ ਚੀਜ਼ਾਂ ਨੇ।
ਹੁਣ ਤੁਸੀਂ ਜਿਵੇਂ ਦੱਸਿਆ ਕਿ ਤੁਸੀਂ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਪਰਿਵਾਰ ਨਾਲ ਚਲੋ ਜੁੜੇ ਹੋਏ, ਉਹਨਾਂ ਨੂੰ ਦੱਸਿਆ ਕਿ ਭਾਈ ਇਹ ਜਿਹੜਾ ਤੁਸੀਂ ਕਰ ਲਿਆ ਇਹ ਤੁਹਾਨੂੰ ਰਾਜਨੀਤਿਕ ਕਰੂ, ਤੁਸੀਂ ਹਾਰ ਜਾਓਗੇ।
ਨਹੀਂ ਕਰਨਾ ਚਾਹੀਦਾ,
ਉਹ ਹਾਰ ਵੀ ਗਏ ਉੱਥੋਂ ਦੋਨਾਂ ਸੀਟਾਂ ਤੋਂ।
ਹੁਣ ਚਰਨਜੀਤ ਸਿੰਘ ਚੰਨੀ ਹੋਰਾਂ ਦੀ ਕੁੰਡਲੀ ਕੀ ਕਹਿੰਦੀ ਹੈ? ਹੁਣ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਗ੍ਰਹਿ ਕੀ ਕਹਿੰਦੇ ਆ?
ਬਹੁਤ ਅੱਛੇ ਜੀ, ਉਹ ਬੰਦਾ ਨਹੀਂ ਹਾਰਦਾ, ਉਹ ਨਹੀਂ ਹਾਰਦਾ।
ਹੂੰ
ਉਹ ਇਸ ਵਾਰ ਜਦੋਂ ਜਿੱਤੇ ਆ ਤਾਂ ਚਲੋ ਮੈਂ ਇਹ ਭਵਿੱਖਬਾਣੀ ਨਹੀਂ ਕੀਤੀ, ਪਰ ਉਹਨਾਂ ਦੇ ਸਟਾਰ ਇਦਾਂ ਦੇ ਸੀ ਤੇ ਮੈਂ ਉਹਨਾਂ ਨੂੰ ਕਿਹਾ ਕਿ ਮੋਢੇ ਥੱਲੇ ਬਾਂਹ ਰੱਖ ਕੇ ਸੌਂ ਜਾਓ, ਬੜੇ ਫਰਕ ਨਾਲ ਜਿੱਤੋਗੇ।
ਹੂੰ
ਤੇ ਇਹ ਭਵਿੱਖਬਾਣੀ ਥੋੜੀ ਸੀ, ਇਹ ਤੇ ਗ੍ਰਹਿਾਂ ਦੀ ਪ੍ਰੈਡਿਕਸ਼ਨ ਸੀ।
ਹੂੰ ਉਹਦੇ ਗ੍ਰਹਿਾਂ ਦੀ ਪ੍ਰੈਡਿਕਸ਼ਨ ਸੀ।
ਹਾਂ, ਉਹਨਾਂ ਦੇ ਸੂਰਜ ਬੁੱਧ ਬ੍ਰਹਿਸਪਤ ਲਗਨ ਚ ਹੈ, ਉਹ ਬੰਦਾ ਕੌਨਫੀਡੈਂਸ ਬਹੁਤ ਹੈ, ਇੰਟੈਲੀਜੈਂਟ ਬਹੁਤ ਹੈ, ਦਿਮਾਗ ਬਹੁਤ ਅੱਛਾ ਹੈ ਤੇ ਉਹ ਸਹੀ ਹੈ। ਜਿਹਦੇ ਸਟਾਰ ਪਤਾ ਨਹੀਂ ਉਹਦੇ ਬਾਰੇ ਆਪਾਂ ਪ੍ਰੈਡਿਕਸ਼ਨ ਕਰਾਂਗੇ।
ਜਿੱਤਣ ਦੇ ਨਾਲ ਨਾਲ ਉਹਨਾਂ ਨੂੰ ਮੁੱਖ ਮੰਤਰੀ ਬਣਨਾ ਵੀ ਜ਼ਰੂਰੀ ਹੈ। ਮੁੱਖ ਮੰਤਰੀ ਬਣ ਰਹੇ ਆ ਕਿ ਨਹੀਂ?
ਨਹੀਂ, ਮੈਂ ਸਾਰਿਆਂ ਦੀਆਂ ਹੁਣ ਕੁੰਡਲੀਆਂ ਥੋੜਾ ਹੀ ਜਾਣਦੀ ਹਾਂ, ਮੈਂ ਤਾਂ ਉਹਨਾਂ ਦੀ ਕੁੰਡਲੀ ਜਾਣਦੀ ਹਾਂ, ਤਾਂ ਮੈਂ ਉਹਨੂੰ ਉਹਨਾਂ ਦੇ ਗ੍ਰਹਿ ਮੁਤਾਬਕ ਕਹਿ ਸਕਦੀ ਹਾਂ ਕਿ ਉਹ ਇੱਕ ਸੌ ਇੱਕ ਪਰਸੈਂਟ ਜਿੱਤਣਗੇ, ਇਹ ਕਹਿ ਸਕਦੀ ਹਾਂ ਕਿ ਹਾਂ ਜਿੱਤਣਗੇ, ਕਿਉਂਕਿ ਉਹਨਾਂ ਦੇ ਗ੍ਰਹਿ ਬਹੁਤ ਹੀ ਅੱਛੇ ਚੱਲ ਰਹੇ ਆ।
ਹੂੰ ਜਿੱਤਣਗੇ। ਹੂੰ ਐਮਐਲਏ ਤੋਂ ਉਤਲੀ ਪਦਵੀ ਵਾਸਤੇ ਉਹਨਾਂ ਦੇ ਗ੍ਰਹਿ ਕੀ ਕਹਿੰਦੇ ਆ?
ਨਹੀਂ, ਉਹਨਾਂ ਦੇ ਗ੍ਰਹਿ ਮੈਂ ਕਹਿ ਰਹੀ ਸਟਰੋਂਗ, ਬਹੁਤ ਸਟਰੋਂਗ ਨੇ।
ਸਟਰੋਂਗ ਨੇ, ਬਹੁਤ ਸਟਰੋਂਗ ਨੇ।
ਹਾਂ, ਹੁਣ ਪਾਰਟੀ ਕੀ ਆ, ਪਾਰਟੀ ਤੇ ਸਾਰਿਆਂ ਨਾਲ ਮਿਲ ਕੇ ਬਣਦੀ ਆ ਨਾ,
ਹੁਣ ਕਿਸੇ ਹੋਰ ਬੰਦੇ ਦੇ ਗ੍ਰਹਿ ਕਿੰਨੇ ਮਜ਼ਬੂਤ ਨੇ ਉਹ ਨਹੀਂ ਕਿਹਾ।
ਹੁਣ ਕੀ ਪਤਾ ਹੁਣ ਕੌਣ ਕਿੱਥੇ ਕੀ ਹੈ।
ਹੂੰ
ਨਾਲੇ ਸਭ ਤੋਂ ਜ਼ਰੂਰੀ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਐਸਟ੍ਰੋਲੋਜੀ 'ਚ ਬਹੁਤ ਜ਼ਰੂਰੀ ਹੈ ਆਪਣੇ ਗ੍ਰਹਿਾਂ ਮੁਤਾਬਕ ਚੱਲਣਾ।
ਹੂੰ ਹੂੰ
ਜਿੱਦਾਂ ਦਾ ਤੁਹਾਡਾ ਲਗਨ, ਜਿੱਦਾਂ ਹੁਣ ਕਿਸੇ ਦੀ ਆਪਾਂ ਐਗਜ਼ਾਮਪਲ ਦਈਏ, ਜਿਵੇਂ ਚੰਨੀ ਸਾਹਿਬ ਦੀ ਐਗਜ਼ਾਮਪਲ ਦੇਣ, ਮੀਨ ਲਗਨ ਹੈ ਉਹਨਾਂ ਦਾ, ਬ੍ਰਹਿਸਪਤ ਮਾਲਕ ਹੈ, ਉਹ ਬਹੁਤ ਹੀ ਜ਼ਿਆਦਾ ਬ੍ਰਹਿਸਪਤ ਮੂਨ ਸਮਾਧੀ ਪਰਮਾਤਮਾ 'ਚ ਵਿਸ਼ਵਾਸ ਰੱਖਦੇ ਆ।
ਹੂੰ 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 ਰੱਖ ਦਿਓ।
ਬ੍ਰਹਿਸਪਤ ਲਗਨ 'ਚ ਹੈ, ਉਹਨਾਂ ਨੇ ਮਜ਼ਬੂਤ ਕੀਤਾ ਹੋਇਆ।
ਹੂੰ ਹੂੰ
ਸੂਰਜ ਲਗਨ 'ਚ ਹੈ, ਬੁੱਧ ਲਗਨ 'ਚ, ਉਹ ਇੰਟੈਲੀਜੈਂਟ ਬਹੁਤ ਨੇ, ਦਿਮਾਗ ਤੋਂ ਕੰਮ ਲੈਂਦੇ ਆ, ਮਨ ਤੋਂ ਘੱਟ ਚੱਲਦੇ ਆ ਉਹ।
ਹੂੰ ਹੂੰ ਹੂੰ
ਜਿਹੜਾ ਬੰਦਾ ਆਪਣੇ ਗ੍ਰਹਿ ਚਲਾਊਗਾ ਉਹ ਚੱਲਣਗੇ, ਹਨਾ।
ਹੂੰ ਹੂੰ ਬਿਲਕੁਲ ਠੀਕ ਹੈ।
ਹਾਂ, ਤੇ ਚੱਲਦੇ ਚਲਾਉਣੇ ਪੈਂਦੇ ਆ
ਹੁਣ ਹੂੰ ਹੁਣ ਜਾਣੀ ਇਹ ਤੁਸੀਂ ਕਹਿ ਰਹੇ ਹੋ ਕਿ ਅੱਛੇ ਉਹਨਾਂ ਦੇ ਗ੍ਰਹਿ ਜਿਹੜੇ ਚੱਲ ਰਹੇ ਆ।
ਉਹਨਾਂ ਦੇ। ਅੱਛੇ ਅੱਛੇ।
ਇੱਕ ਇਹ ਵੀ ਇਹ ਬਹੁਤ ਸਵਾਲ ਕਰਦੇ ਆ ਲੋਕੀ, ਜੋਤਿਸ਼ ਦੇ ਮੁਤਾਬਕ ਗ੍ਰਹਿ ਚਾਲ ਦੇ ਮੁਤਾਬਕ ਕੀ ਬੰਦੇ ਦੀ ਏਜ ਬਾਰੇ ਵੀ ਪਤਾ ਲੱਗ ਜਾਂਦਾ ਹੈ ਕਿ ਬੰਦੇ ਦੀ ਕਿੰਨੀ ਏਜ ਹੈ ਜਾਂ ਕਦੋਂ ਮੌਤ ਹੋਏਗੀ, ਇਸ ਬਾਰੇ ਪਤਾ ਲੱਗ ਸਕਦਾ?
ਵੈਸੇ ਤਾਂ ਦੇਖੋ ਇਹ ਜਨਮ ਤੇ ਮਰਨ ਦੇਖਿਆ ਜਾਵੇ ਤਾਂ ਕੁਦਰਤ ਦੇ ਹੱਥ 'ਚ ਆ, ਇਹ ਪਰਮਾਤਮਾ ਦੇ ਹੱਥ 'ਚ ਹੀ ਆ।
ਹੂੰ ਹੂੰ
ਪਰ ਹੁਣ ਦੇਖੋ ਜਦੋਂ ਅੱਠਵੇਂ ਖਾਨੇ ਦੀ ਦਸ਼ਾ ਚੱਲੂਗੀ, ਅਸ਼ਟਮੇਸ਼ ਦੀ ਦਸ਼ਾ ਚੱਲੂ, ਅੱਠਵਾਂ ਖਾਨਾ ਮੌਤ ਦਾ ਕਾਰਕ ਮੰਨਿਆ ਜਾਂਦਾ।
ਅੱਛਾ।
ਅਗਰ ਅੱਠਵੇਂ ਖਾਨੇ ਦੀ ਦਸ਼ਾ ਚੱਲਦੀ ਹੈ ਤਾਂ ਉਸ ਟਾਈਮ ਤੇ ਉਹਨੂੰ ਕਿਹਾ ਜਾਂਦਾ ਹੈ ਕਿ ਆਹ ਦਸ਼ਾ ਤੇਰੇ ਲਈ ਖਤਰਨਾਕ ਹੈ।
ਹੂੰ
ਮੌਤ ਦੀ ਪ੍ਰੈਡਿਕਸ਼ਨ ਕਰਨੀ ਨਹੀਂ ਚਾਹੀਦੀ, ਆਪਾਂ ਨੂੰ ਵੀ ਨਹੀਂ ਪਤਾ ਕਿਸੇ ਨੇ ਕੱਲ ਨੂੰ ਉੱਠਣਾ ਕਿ ਨਹੀਂ ਉੱਠਣਾ, ਸਿੱਧੀ ਗੱਲ ਹੈ।
ਹੂੰ ਬਿਲਕੁਲ ਠੀਕ।
ਤਾਂ ਕੀ ਹੈ ਕਿ ਉਹਨੂੰ ਦੱਸਿਆ ਜਾਂਦਾ ਕਿ ਅਸ਼ਟਮੇਸ਼ ਖਾਨੇ ਦੀ ਦਸ਼ਾ ਚੱਲ ਪਈ ਹੈ ਤੁਹਾਡੇ ਤੇ, ਤੁਸੀਂ ਸਤਰਕ ਰਹੋ, ਆਪਣੇ ਗ੍ਰਹਿ ਇਦਾਂ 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 ਠੀਕ ਰੱਖੋ, ਆਹ ਚੀਜ਼ ਨਾ ਕਰਿਓ, ਤੁਹਾਨੂੰ ਕੁਝ ਨਹੀਂ ਹੁੰਦਾ।
ਹੂੰ
ਦੇਖੋ ਪਹਿਲਾਂ ਸੌ ਸੌ ਸਾਲ ਦੀ ਉਮਰ ਸੀ ਇਨਸਾਨ ਦੀ, ਹਨਾ।
ਹੂੰ
ਕਈ ਲੋਕ ਕਮੈਂਟ ਕਰਦੇ ਆ ਜੀ ਹੁਣ ਬਾਹਰਲੇ ਲੋਕ ਤਾਂ ਇਦਾਂ ਕਰਦੇ ਆ, ਉੱਥੇ ਤਾਂ ਆਹ ਚੀਜ਼ਾਂ ਖਾਂਦੇ ਪੀਂਦੇ ਵੀ ਨਹੀਂ, ਉੱਥੇ ਜੋਤਿਸ਼ ਨੂੰ ਮੰਨਦੇ ਨਹੀਂ। ਤੁਸੀਂ ਦੇਖੋ ਬਾਹਰਲੇ ਦੇਸ਼ਾਂ 'ਚ ਦੋ ਹੀ ਰੰਗ ਨੇ, ਇੱਕ ਕਾਲਾ ਤੇ ਇੱਕ ਚਿੱਟਾ।
ਹੂੰ ਹੂੰ
ਅਸੀਂ ਇੱਥੇ ਕਿੰਨੇ ਰੰਗ ਬਣਾਏ ਆ?
ਹੂੰ
ਰੰਗਾਂ ਤੇ ਤਰੰਗਾਂ ਨਾਲ ਤੁਹਾਡੇ ਮਨ ਤੇ ਦਿਮਾਗ ਤੇ ਅਸਰ ਪੈਂਦਾ।
ਹੂੰ ਜੀ।
ਹੈਨਾ? ਤੇ ਤੁਸੀਂ ਚੱਲਣਾ ਕਿਹਦੇ ਨਾਲ ਹੈ?
ਜੀ। ਹੂੰ
ਆ ਨੌ ਗ੍ਰਹਿ ਨੇ, ਚਾਰ ਦਿਨ ਦੇ ਗ੍ਰਹਿ ਆ, ਚਾਰ ਰਾਤ ਦੇ ਗ੍ਰਹਿ ਆ।
ਹੂੰ
ਕਈਆਂ ਲਈ ਰਾਤ ਸ਼ੁਭ ਤੇ ਕਈਆਂ ਲਈ ਦਿਨ ਸ਼ੁਭ, ਹਨਾ?
ਦਿਨ।
ਤੇ ਇੱਕ ਦੋ ਗ੍ਰਹਿ ਇਹੋ ਜਿਹੇ ਆ, ਇੱਕ ਗ੍ਰਹਿ ਖਾਸ ਤੌਰ ਤੇ ਬੁੱਧ ਜਿਹਨੂੰ ਆਪਾਂ ਕਹਿੰਦੇ ਆ, ਉਹ ਇਹੋ ਜਿਹਾ ਗ੍ਰਹਿ ਆ ਜਿਹੜਾ ਗਿਰਗਟ ਹੈ।
ਹੂੰ ਹੂੰ ਹੂੰ
ਉਹ ਸ਼ਨੀ ਦਾ ਵੀ ਮਿੱਤਰ ਹੈ, ਜਾਣੀ ਰਾਤ ਦਾ ਵੀ ਮਿੱਤਰ ਹੈ, ਉਹ ਸੂਰਜ ਦਾ ਵੀ ਮਿੱਤਰ ਹੈ, ਜਾਣੀ ਦਿਨ ਦਾ ਵੀ ਮਿੱਤਰ ਹੈ। ਤੇ ਜਦੋਂ ਤੁਸੀਂ ਉਹ ਗਿਰਗਟ ਦਾ ਕੋਈ ਨਹੀਂ ਪਤਾ ਉਹਨੇ ਕਦੋਂ ਰੰਗ ਬਦਲ ਦੇਣਾ।
ਹੂੰ
ਤੇ ਜੇ ਤੁਸੀਂ ਆਪਣੇ ਸਟਾਰ ਮੁਤਾਬਕ ਚੱਲੋਗੇ ਤਾਂ ਲੰਬੀ ਉਮਰ ਇਨਸਾਨ ਭੋਗਦਾ ਏ, ਬਿਮਾਰੀਆਂ ਤੋਂ ਬਚਦਾ ਏ।
ਹੂੰ ਅੱਛਾ।
ਤੇ ਜੇ ਅਸੀਂ ਆਪਣੇ ਸਟਾਰ, ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਨੀ ਆ, ਆਪਾਂ ਕਹਿ ਦਿੰਦੇ ਆ ਕਿ ਮੌਤ ਲਿਖੀ ਹੋਈ ਹੈ, ਹੈਨਾ?
ਹੂੰ ਹੂੰ ਹੂੰ
ਇੱਕ ਗੱਡੀ ਖਰੀਦੀ ਤੁਸੀਂ, ਤੇ ਅਸੀਂ ਗੱਡੀ ਖਰੀਦ ਕੇ ਧੰਨਵਾਦ ਕਰਦੇ ਹਾਂ ਪਰਮਾਤਮਾ ਦਾ, ਗੱਡੀ ਟਾਟਾ ਵਾਲਿਆਂ ਨੇ ਬਣਾਈ ਹੈ, ਹੈਨਾ?
ਹੂੰ ਹੂੰ ਬਿਲਕੁਲ।
ਉਹਦਾ ਧੰਨਵਾਦ ਕਰਨਾ ਬਣਦਾ ਕਿਉਂਕਿ ਸਾਡੀ ਮਿਹਨਤ ਨੂੰ ਫਲ ਲੱਗਿਆ, ਹੈਨਾ?
ਹੂੰ
ਪਰ ਦਾਰੂ ਪੀ ਕੇ ਗੱਡੀ ਤੁਸੀਂ ਚਲਾਈ,
ਹੂੰ ਹੂੰ ਬਿਲਕੁਲ ਠੀਕ ਹੈ।
ਹੈਨਾ? ਸਿਸਟਮ ਆਪਾਂ ਇੰਡੀਆ 'ਚ ਬਣਿਆ ਵੀ ਇੱਧਰਲੇ ਪਾਸੇ ਚੱਲਣਾ ਤੇ ਇੱਧਰਲੇ ਪਾਸੇ ਚੱਲਣਾ, ਸਿਸਟਮ ਬਣਾਇਆ ਆਪਾਂ ਲੋਕਾਂ ਨੇ, ਰੋਂਗ ਸਾਈਡ ਤੇ ਅਸੀਂ ਚੱਲੇ, ਅਗਲਾ ਸਾਨੂੰ ਆ ਕੇ ਠੋਕ ਗਿਆ ਤੇ ਰੱਬ ਨੇ ਕੀ ਮੌਤ ਦਿੱਤੀ ਬਈ ਤੁਹਾਨੂੰ, ਗਲਤੀ ਤੇ ਤੁਹਾਡੀ ਸੀ, ਦਾਰੂ ਤੇ ਤੁਸੀਂ ਪੀਤੀ ਸੀ, ਗਲਤ ਦਿਸ਼ਾ 'ਚ ਤੁਸੀਂ ਚੱਲ ਰਹੇ ਸੀ।
ਹੂੰ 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 ਆਪ ਲੋਕਾਂ। ਹੂੰ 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 ਬਿਲਕੁਲ ਠੀਕ ਹੈ ਜੀ। ਹੂੰ
ਅੱਛਾ, ਪਰ ਕਈ ਵਾਰੀ ਤੁਸੀਂ ਇਹ ਵੀ ਦੇਖਿਆ ਹੋਣਾ, ਕਈ ਵਾਰੀ ਲੋਕ ਖੜੇ ਆ ਉਹਨਾਂ 'ਚ ਠੋਕ ਜਾਂਦੇ, ਇਹਨੂੰ ਹੀ ਤਾਂ ਗ੍ਰਹਿ, ਇਹਨੂੰ ਗ੍ਰਹਿ ਕਹਿੰਦੇ ਆ,
ਹੂੰ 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 ਬਿਲਕੁਲ ਠੀਕ ਹੈ। ਕਈ ਵਾਰੀ ਬੰਦਾ ਖੜਾ ਬੰਦਾ ਮਰ ਜਾਂਦਾ, ਬਿਲਕੁਲ ਠੀਕ ਹੈ ਜੀ।
ਇਹਨੂੰ ਗ੍ਰਹਿ ਕਹਿੰਦੇ ਆ।
ਕਈ ਵਾਰੀ ਪਤਾ ਨਹੀਂ ਲੱਗਦਾ, ਉੱਤੋਂ ਡਿੱਗ ਪੈਂਦਾ ਕੁਛ ਜਾਂ ਪਤਾ ਹੀ ਨਹੀਂ ਹੁੰਦਾ ਕੁਛ।
ਮੈਂ ਉਹੀ ਕਹਿ ਰਹੀ ਹਾਂ, ਇਹਨੂੰ ਗ੍ਰਹਿ ਕਹਿੰਦੇ ਆ, ਇਹਨੂੰ ਮਾੜਾ ਵਕਤ ਕਹਿੰਦੇ ਆ।
ਹੂੰ
ਇਹਨੂੰ ਵਕਤ ਨੂੰ ਸਮਝਣਾ ਇਹ ਜੋਤਿਸ਼ ਅਸਲ ਦੇ ਵਿੱਚ।
ਜਿਹਨੂੰ ਆਪਾਂ ਕਹਿੰਦੇ ਨੇ ਵੀ ਖਿੱਚ ਕੇ ਲਿਆਈ।
ਖਿੱਚ ਕੇ ਲਿਆਈ, ਲਿਆਈ ਨਹੀਂ, ਤੁਸੀਂ ਪਹੁੰਚੇ ਕਿਉਂਕਿ ਤੁਸੀਂ ਆਪਣੇ ਸਟਾਰ ਖਰਾਬ ਕੀਤੇ।
ਹੂੰ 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 ਹੂੰ
ਕਈਆਂ ਗ੍ਰਹਿਾਂ ਦੇ ਵਿੱਚ ਬਹੁਤ ਸਾਰੀਆਂ ਇੰਸਟਰਕਸ਼ਨਸ ਨੇ, ਕਈ ਗ੍ਰਹਿਾਂ ਦੇ ਵਿੱਚ ਹੈ ਕਿ ਤੁਹਾਨੂੰ ਕਿਸੇ ਲਈ ਮਾਂ ਬਾਦੀ ਜੀ, ਕਿਸੇ ਲਈ ਸਵਾਦੀ, ਕਲੀਅਰ ਗੱਲ ਹੈ।
ਹੂੰ
ਕਿਸੇ ਲਈ ਚੀਜ਼ ਬਹੁਤ ਫਲਦੀ ਹੈ, ਪਰ ਅਸੀਂ ਉਹੀ ਗੱਲ ਮੈਂ ਪਹਿਲਾਂ ਤੁਹਾਨੂੰ ਸ਼ੁਰੂ ਕਰਨ ਤੇ ਕੀਤੀ ਕਿ ਅਸੀਂ ਦੁਨੀਆਦਾਰੀ ਮੁਤਾਬਕ ਚੱਲਦੇ, ਪਰ ਜਿਹੜਾ ਉਹਦੇ ਲਈ ਸਹੀ ਹੈ ਤੁਹਾਡੇ ਲਈ ਸਹੀ ਨਹੀਂ ਹੋ ਸਕਦਾ।
ਹੂੰ ਤੁਸੀਂ ਆਪਣੇ ਗ੍ਰਹਿ ਦੇ ਮੁਤਾਬਕ ਚੱਲਣਾ, ਕਹਿਣ ਦਾ ਭਾਵ ਤੁਸੀਂ ਆਪਣੇ ਗ੍ਰਹਿ ਮੁਤਾਬਕ, ਮੈਂ ਆਪਣੇ ਗ੍ਰਹਿ ਮੁਤਾਬਕ।
ਤੁਸੀਂ ਆਪਣਾ ਦੇਖੋ, ਤੁਸੀਂ ਆਪਣੇ ਗ੍ਰਹਿਾਂ ਮੁਤਾਬਕ ਚੱਲਣਾ, ਆਪਣੇ ਹਰ ਕਿਸੇ ਨੇ ਆਪਣੇ ਚੱਲਣਾ ਚਾਹੀਦਾ।
ਜੇ ਮੈਂ ਤੁਹਾਡੇ ਵੱਲ ਦੇਖ ਕੇ ਕੰਮ ਕੋਈ ਸ਼ੁਰੂ ਕਰ ਲਿਆ ਤਾਂ ਇਹਦਾ ਮਤਲਬ ਇਹ ਨਹੀਂ ਕਿ ਮੈਂ ਕਾਮਯਾਬ। ਇਹੀ ਕਾਰਨ ਹੈ ਕਿ ਮੈਨੂੰ ਲੱਗਦਾ ਕਿ ਕੋਈ ਕਾਮਯਾਬ ਨਹੀਂ ਹੁੰਦਾ ਉਸੇ ਕੰਮ ਤੋਂ ਬਾਅਦ।
ਬਿਲਕੁਲ ਸਹੀ ਗੱਲ ਹੈ।
ਹਾਂ
ਤੁਸੀਂ ਦੇਖੋ, ਇੱਕ ਕਾਮਯਾਬ ਹੋਇਆ ਕਿਉਂਕਿ ਉਹਦੇ ਸਟਾਰ ਉਦਾਂ ਦੇ ਹੋਣਗੇ, ਦੂਜੇ ਨੂੰ ਨਹੀਂ ਜੀ ਤੂੰ ਵੀ ਇਹੀ ਕਰ, ਉਹ ਹੁਣ ਡੇਢ ਲੱਖ ਤਨਖਾਹ ਲੈ ਰਿਹਾ, ਤੂੰ ਵੀ ਲੈ, ਤੂੰ ਇਹ ਕੰਮ ਕਿਉਂ ਨਹੀਂ ਕਰਦਾ?
ਹੂੰ ਹੂੰ ਹੂੰ
ਵੀ ਅਗਲਾ ਹੁਣ ਦੱਸੋ ਤੁਸੀਂ ਉਹਦੇ ਨਾਲ ਥੋੜਾ ਜੰਮਿਆ, ਉਹ ਉਹਦੇ ਵਰਗੇ ਥੋੜਾ ਸਟਾਰ ਹੋਣਗੇ।
ਹੂੰ ਹੂੰ
ਹਰ ਕਿਸੇ ਦੇ ਆਪਣੇ ਉਹ ਬੱਚੇ ਨੂੰ ਨਾ ਸੋਚ ਕੁਦਰਤ ਦਿੰਦੀ ਹੈ, ਪਰ ਅਸੀਂ ਉਹਨੂੰ ਆਹ ਨਹੀਂ ਤੇਰੇ ਲਈ ਬਣਿਆ, ਤੂੰ ਆ ਕਿਉਂ ਕਰਦਾ, ਸਾਰਾ ਦਿਨ ਲੀਕਾਂ ਮਾਰੀ ਜਾਣਾ, ਨਹੀਂ ਤੂੰ ਡਾਕਟਰ ਹੀ ਬਣਨਾ, ਤੂੰ ਡਾਕਟਰ ਹੀ ਬਣਨਾ।
ਹੂੰ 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 ਹੂੰ
ਉਹ ਵਿਚਾਰੇ ਦੇ ਦਿਮਾਗ 'ਚ ਸ਼ੁਰੂ ਤੋਂ ਇੱਕੋ ਹੀ ਚੀਜ਼ ਪਾਈ ਜਾਂਦੀ ਹੈ ਤੇ ਉਹ ਡਿਪਰੈਸ਼ਨ 'ਚ ਹੀ ਚਲੇ ਜਾਂਦਾ ਵੱਡਾ ਹੋ ਕੇ,
ਇੱਕੋ ਚੀਜ਼ ਪਈ ਜਾਂਦੀ। ਇਹੀ ਕਾਰਨ ਹੈ ਕਿ ਉਹ ਆਪਦੇ ਗ੍ਰਹਿ ਮੁਤਾਬਕ ਪੜ੍ਹਾਈ ਨਹੀਂ ਕਰਦੇ ਤੁਹਾਡੇ ਕਹਿਣ।
ਕਾਮਯਾਬ ਨਹੀਂ ਹੁੰਦਾ। ਤੁਸੀਂ ਇਹ ਪੁੱਛੋ ਅੱਛੇ ਐਸਟ੍ਰੋਲੋਜਰ ਤੋਂ ਵੀ ਇਹ ਕਿਸ, ਮੇਰੇ ਕੋਲ ਕਈ ਵਾਰੀ ਕੋਈ ਲੋਕ ਆਉਂਦੇ ਆ ਤੇ ਪੁੱਛਦੇ ਆ ਇਹ ਸਾਡਾ ਬੇਟਾ ਕੀ ਕਰੇਗਾ, ਤੇ ਮੈਂ ਕਹਿੰਦੀ ਹਾਂ ਬੇਟਾ ਕਿੱਥੇ ਆ?
ਹੂੰ
ਕਹਿੰਦੇ ਆ ਬੈਠਾ ਹੈ ਜਾਂ ਨਾਲ ਆ ਜਾਵੇ। ਮੈਂ ਕਹਿੰਦੀ ਹਾਂ ਬੱਚੇ ਤੈਨੂੰ ਕੀ ਇੰਟਰਸਟ ਹੈ? ਉਹ ਕਹਿੰਦਾ ਜੀ ਮੈਨੂੰ ਆਹ ਇੰਟਰਸਟ ਹੈ। ਮੈਂ ਕਿਹਾ ਬਿਲਕੁਲ ਇਹੀ ਕਰੂਗਾ, ਕਿਉਂਕਿ ਇਹਦੇ ਸਟਾਰ ਹੀ ਇਦਾਂ ਦੇ ਆ, ਤੇ ਤੁਸੀਂ ਕਿਉਂ ਰੋਕਦੇ ਇਹਨੂੰ? ਨਹੀਂ ਅਸੀਂ ਚਾਹੁੰਦੇ ਆ ਇਹ ਬਣੇ। ਮੈਂ ਕਿਹਾ ਤੁਹਾਡੇ ਚਾਅ ਨਾਲ ਉਹ ਪੈਦਾ ਜ਼ਰੂਰ ਹੋਇਆ, ਪਰ ਕੁਦਰਤ ਨੇ ਉਹਨੂੰ ਆਪਣੀ ਮਰਜ਼ੀ ਨਾਲ ਦਿੱਤਾ, ਤੇ ਉਹਦੀ ਸੋਚ ਉਹਦੇ ਸਟਾਰ ਕੁਦਰਤ ਨੇ ਨਿਰਧਾਰਤ ਕੀਤੇ ਆ, ਤੇ ਇਹਨੂੰ ਜੋ ਇਹਨੇ ਕਰਨਾ ਇਹਨੂੰ ਕਰਨ ਦੋ, ਇਹ ਬਹੁਤ ਕਾਮਯਾਬ ਹੋਊ ਇਹਦੇ 'ਚ, ਕਿਉਂਕਿ ਇਹਦੇ ਅੰਦਰ ਦੀ ਸੋਚ ਤੇ ਇੰਟਰਸਟ ਕੁਦਰਤ ਨੇ ਸਟਾਰ ਮੁਤਾਬਕ ਇਹਦੇ ਅੰਦਰ ਪਾਈ ਆ।
ਪਾਈ ਆ। ਬਹੁਤ ਸਾਰੇ ਲੋਕ ਇਹ ਕਹਿ ਦਿੰਦੇ ਆ ਕਿ ਨਹੀਂ ਯਾਰ ਇਹਨਾਂ ਦਾ ਕੀ ਹੈ ਸਿਸਟਮ, ਪਰਮਾਤਮਾ ਨੇ ਜਿਹੜਾ ਕੁਝ ਲਿਖਿਆ ਨਾ ਉਹੀ ਕੁਝ ਕਰਨਾ। ਕੀ ਪਰਮਾਤਮਾ ਦਾ ਲਿਖਿਆ ਇਹ ਗ੍ਰਹਿ ਚਾਲ ਹੀ ਹੈ ਜਾਂ ਪਰਮਾ ਕੀ ਇਹ ਇਸ ਚੀਜ਼ ਤੋਂ ਕਿਵੇਂ ਸਮਝਣ ਲੋਕੀ?
ਕੀ ਹੋ ਰਿਹਾ ਦੁਨੀਆ ਦੇ ਵਿੱਚ ਸੁਖਵਿੰਦਰ, ਕੀ ਹੋ ਰਿਹਾ ਦੁਨੀਆ 'ਚ? ਇਹ ਸਭ ਕੁਝ ਪਰਮਾਤਮਾ ਨੇ ਲਿਖਿਆ, ਇਹ ਕੁਦਰਤ ਨਾਲ ਛੇੜਛਾੜ ਹੈ, ਇਹ ਪਰਮਾਤਮਾ ਨੇ ਲਿਖਿਆ। ਇੰਨੀਆਂ ਸਾਰੇ ਜੋ ਵੀ ਅਣਹੋਣੀਆਂ ਘਟਨਾਵਾਂ ਹੋ ਰਹੀਆਂ ਪਰਮਾਤਮਾ ਨੇ ਲਿਖਤੀਆਂ, ਕੁਝ ਨਹੀਂ ਲਿਖਿਆ। ਇਹ ਸਾਡੇ ਕਰਮ ਤੇ ਨੀਅਤ ਦਾ ਫਲ ਮਿਲ ਰਿਹਾ ਸਾਨੂੰ। ਜਿਸ ਹਾਲਾਤ 'ਚ ਅਸੀਂ ਹਾਂ ਅਸੀਂ ਆਪ ਉਸਦੇ ਜ਼ਿੰਮੇਵਾਰ ਹਾਂ, ਕੁਝ ਲਿਖਤ ਨਹੀਂ ਹੈ। ਤੁਹਾਡੀ ਸੋਚ, ਤੁਹਾਡੇ ਕਰਮ ਕਾਂਡ ਤੁਹਾਨੂੰ ਡੋਬ ਰਹੇ ਆ। ਅਸੀਂ ਹੁਣ ਇੱਕ ਆਮ ਹੀ ਗੱਲ ਤੁਸੀਂ ਪੜ੍ਹੀ ਹੋਣੀ ਹੈ ਕਿ ਅਸੀਂ ਆਪਣੇ ਦੁੱਖ ਤੋਂ ਦੁਖੀ ਨਹੀਂ, ਦੂਜੇ ਦੇ ਸੁੱਖ ਤੋਂ ਬੜੇ ਪਰੇਸ਼ਾਨ।
ਪਰੇਸ਼ਾਨ
ਇਹ ਨੀਅਤ ਹੈ। ਮੇਰਾ ਮੁੰਡੇ ਦੇ ਆ ਜਾਣ ਨੱਬੇ ਪਰਸੈਂਟ ਦੇ ਦਾ ਹੋ ਜੇ ਫੇਲ, ਇਹ ਨੀਅਤ ਹੈ। ਉਹ ਨੱਬੇ ਦੇ ਵੀ ਫਾਇਦੇ ਨਹੀਂ ਦੇਣੇ ਹੈਗੇ ਜੇ ਸਾਡੀ ਨੀਅਤ ਇਦਾਂ। ਤਾਂ ਨੀਅਤ ਨੂੰ ਮੁਰਾਦਾਂ ਨੇ ਜੀ, ਜਿੱਦਾਂ ਦਾ ਬੀਜਾਂਗੇ ਉਦਾਂ ਦਾ ਹੀ
ਵੱਢਾਂਗੇ। ਬਿਲਕੁਲ ਬਿਲਕੁਲ। ਅੱਜ ਕੱਲ ਦੇਸ਼ ਦੇ ਪ੍ਰਧਾਨ ਮੰਤਰੀ Narendra Modi ਹੋਰਾਂ ਬਾਰੇ ਬਹੁਤ ਸਾਰੀਆਂ ਪ੍ਰੈਡਿਕਸ਼ਨਾਂ ਜਿਹੜੀਆਂ ਉਹ ਆ ਰਹੀਆਂ ਹੈਗੀਆਂ ਨੇ। ਤੁਸੀਂ ਜੇ ਦੇਖੀ ਹੋਵੇ ਮੋਦੀ ਸਾਹਿਬ ਹੋਰਾਂ ਦੀ ਕੁੰਡਲੀ ਜਾਂ ਕਿੱਦਾਂ, ਕੀ ਲੱਗਦਾ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੀ ਹੁਣ ਕੁੰਡਲੀ ਕੀ ਕਹਿੰਦੀ ਹੈ?
ਜਿਹੜੀ ਨੈੱਟ ਤੇ ਪਈ ਆ ਉਹਦੇ ਮੁਤਾਬਕ ਤੇ ਸਿਤਾਰੇ ਕਾਫੀ ਖਰਾਬ ਚੱਲਦੇ ਆ ਉਹਨਾਂ ਦੇ।
ਅੱਛਾ,
ਹਾਂ, ਕਲੋਜ਼ਲੀ ਰਿਸ਼ਤੇ ਖਰਾਬ ਹੋਣੇ ਆ ਉਹਨਾਂ ਦੇ, ਔਰ ਗ੍ਰਹਿ ਚਾਲ ਵੀ ਕਾਫੀ ਜ਼ਿਆਦਾ ਮਤਲਬ ਖਰਾਬ ਹੀ ਸਮਝ ਲਓ।
ਕੁਰਸੀ ਤੋਂ ਵੀ ਹੱਥ ਧੋਣਾ ਪੈ ਸਕਦਾ
ਮੇਰੇ ਹਿਸਾਬ ਨਾਲ ਤਾਂ ਧੋਣਾ ਹੀ ਪੈ ਸਕਦਾ ਆ। ਕਿ ਦੇਖੋ ਚਲੋ ਵੈਸੇ ਤਾਂ ਮੈਂ ਆਪਾਂ ਨੂੰ ਰਾਜਨੀਤੀ 'ਚ ਮੈਨੂੰ ਜ਼ਿਆਦਾ ਕਿਸੇ ਬਾਰੇ ਨਹੀਂ ਬੋਲਣਾ ਚਾਹੀਦਾ, ਪਰ ਫਿਰ ਵੀ ਜਿਹੜੀ ਸਤਰਕਤਾ ਹੈ ਨਾ, ਤੁਸੀਂ ਮੂਰਖ ਥੋੜੀ ਦੇਰ ਹੀ ਬਣਾ ਸਕਦੇ ਹੋ ਹਨਾ।
ਪਰ ਬਾਈ ਇਹ ਤਾਂ ਬਾਰਾਂ ਚੌਦਾਂ ਸਾਲ ਚੱਲ ਹੀ ਗਿਆ ਕੰਮ।
ਪਰ ਨਹੀਂ, ਥੋੜੀ ਅੰਧੇ ਭਗਤ ਹੁੰਦੇ ਜ਼ਰੂਰ ਆ, ਪਰ ਜਿਹੜੇ ਅੰਨੇ ਹੁੰਦੇ ਆ ਫਿਰ ਆਪ ਹੀ ਠੋਕਰ ਖਾ ਕੇ ਗਿਰਦੇ ਆ। ਫਿਰ ਜਿਹੜੇ ਅੰਨੇ ਠੋਕਰ ਖਾ ਕੇ ਗਿਰਨਗੇ ਨਾ ਤੇ ਫਿਰ ਉਹ ਸੰਭਲਣਗੇ ਜਾਂ ਫਿਰ ਗੋਡਾ ਗਾੜਾ ਤੜਾਉਣਗੇ, ਹਨਾ, ਕੁਛ ਨਾ ਕੁਛ। ਇਹ ਲੌਜੀਕ ਹੈ, ਕੁਦਰਤ ਹੈ। ਪਰ ਜਿਹੜੀ ਕੁੰਡਲੀ ਉਹਨਾਂ ਦੀ ਉੱਥੇ ਪਈ ਆ ਉਹ ਸੱਚੀ ਹੋਈ ਬ੍ਰਿਸ਼ਚਿਕ ਲਗਨ ਦੀ ਕੁੰਡਲੀ ਆ, ਤੇ ਉਹਦੇ ਮੁਤਾਬਕ ਤਾਂ ਗ੍ਰਹਿ ਖਰਾਬ ਹੀ ਆ। ਸ਼ਨੀ ਉਹਨਾਂ ਦੇ ਪੰਜਵੇਂ ਸਥਾਨ 'ਚ ਚੱਲ ਰਿਹਾ, ਜੋ ਸੋਚ ਨੂੰ ਖਰਾਬ ਕਰੂਗਾ ਤੇ ਉਹ ਸਟਾਰ ਸਹੀ ਨਹੀਂ ਹੋਣਗੇ।
ਮੈਡਮ, ਜਾਂਦੇ ਜਾਂਦੇ ਹੁਣ ਤੁਸੀਂ ਆਪਣੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਚਾਹੋਗੇ?
ਮੈਂ ਤੇ ਦੇਖੋ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਜੋਤਿਸ਼ ਇੱਕ ਵਿਗਿਆਨ ਹੈ, ਇਹਨੂੰ ਤੁਸੀਂ ਵਹਿਮ ਭਰਮ ਨਾ ਮੰਨੋ। ਅਗਰ ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਪਰੇਸ਼ਾਨੀ ਆ ਰਹੀ ਹੈ ਤਾਂ ਜਦੋਂ ਅਸੀਂ ਬਿਮਾਰ ਆ ਨਾ ਤਾਂ ਅਸੀਂ ਇੱਕ ਡਾਕਟਰ ਕੋਲ ਜਾਂਦੇ ਹਾਂ, ਜਦੋਂ ਅਸੀਂ ਸਾਨੂੰ ਸਰਕਾਰੀ ਤੌਰ ਤੇ ਕੋਈ ਪਰੇਸ਼ਾਨੀ ਆਉਂਦੀ ਅਸੀਂ ਵਕੀਲ ਕੋਲ ਜਾਂਦੇ ਹਾਂ, ਤੇ ਇੱਕ ਅੱਛੇ ਐਸਟ੍ਰੋਲੋਜਰ ਤੋਂ ਤੁਸੀਂ ਸਿਰਫ ਸਲਾਹ ਲਓ, ਇਹ ਕਿ ਵਕਤ ਕਿੱਦਾਂ ਦਾ, ਕੀ ਕਰਨਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ, ਤਾਂ ਕਿ ਨੁਕਸਾਨ ਤੋਂ ਬਚਿਆ ਜਾ ਸਕੇ।
ਹੂੰ ਹੂੰ
ਕਿਉਂਕਿ ਸੁਖਵਿੰਦਰ, ਅੱਜ ਕੱਲ੍ਹ ਨਾ ਮੇਰੇ ਹਿਸਾਬ ਨਾਲ ਨੱਬੇ ਪਰਸੈਂਟ ਲੋਕ ਨੇ ਡਿਪਰੈਸ਼ਨ 'ਚ ਨੇ, ਕਿਉਂਕਿ ਉਹ ਕੀ ਕਰ ਰਹੇ ਆ, ਦੁਨੀਆਦਾਰੀ ਦੇ ਪਿੱਛੇ ਚੱਲ ਰਹੇ ਆ, ਮਨ ਦੇ ਪਿੱਛੇ ਚੱਲ ਰਹੇ ਆ।
ਡਿਪਰੈਸ਼ਨ।
ਜੇ ਕੁਦਰਤ ਨੇ ਕੁਝ ਸੋਚ ਕੇ ਦਿਮਾਗ ਉੱਤੇ ਦਿੱਤਾ ਨਾ, ਤਾਂ ਇਹਦੇ ਨਾਲ ਚੱਲੋ।
ਹੂੰ ਇਹ ਨਹੀਂ ਚੱਲਣਾ।
ਇਹਨੂੰ ਇੱਥੇ ਕਿਉਂ ਨਹੀਂ ਦਿੱਤਾ?
ਬਿਲਕੁਲ ਠੀਕ ਹੈ ਜੀ।
ਜੇ ਉੱਤੇ ਦਿੱਤਾ ਹੈ ਤਾਂ ਇਹਦੇ ਨਾਲ ਸੋਚ ਕੇ ਚੱਲੋ ਕਿ ਕਿਉਂ, ਕਾਰਨ ਲੱਭੋ।
ਹੂੰ
ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ।
ਹੂੰ
ਕੋਈ ਵੀ ਚੰਗੀ ਚੀਜ਼ ਦੁਨੀਆਦਾਰੀ ਲਈ ਕਰ ਰਹੇ ਆ ਉਹ ਚੰਗੀ ਹੈ, ਸੁਣਿਆ ਇਹ ਚੰਗੀ ਹੈ, ਜੇ ਮੇਰੇ ਲਈ ਚੰਗੀ ਨਹੀਂ ਤਾਂ ਮੇਰੇ ਲਈ ਚੰਗੀ ਨਹੀਂ ਹੈਗੀ, ਤਾਂ ਉਹ ਨਹੀਂ ਕਰਨੀ ਚਾਹੀਦੀ।
ਨਹੀਂ ਹੈ। ਹੂੰ
ਕਿਉਂਕਿ ਉਹੀ ਗੱਲ ਕਿ ਅਸੀਂ ਇੱਛਾ ਪੂਰੀ ਕਰਨ ਆਏ ਹਾਂ, ਅਸੀਂ ਦੁਨੀਆ 'ਚ ਵਾਰ-ਵਾਰ ਨਹੀਂ ਆਉਣਾ, ਬਿਲਕੁਲ ਸਹੀ ਗੱਲ ਹੈ ਇਹ। ਤੁਸੀਂ ਇੰਜੋਏ ਕਰੋ, ਕੁਦਰਤ ਨੇ ਤੁਹਾਨੂੰ ਦੁਨੀਆ 'ਚ ਜਿਉਣ ਲਈ, ਖੁਸ਼ ਰਹਿਣ ਲਈ ਭੇਜਿਆ। ਕਿਉਂ ਡਿਪਰੈਸ਼ਨ 'ਚ ਰਹਿ ਕੇ ਕੀ ਲੱਭ ਰਹੇ ਹਾਂ ਅਸੀਂ? ਕੌਣ ਦੁਖੀ ਹੈ ਜਿਹਨੂੰ ਖੁਸ਼ ਕਰਨਾ ਚਾਹੁੰਦੇ ਹਾਂ? ਕਿਉਂ ਆਪਣੇ ਆਪ ਨੂੰ ਦੁੱਖ ਦੇ ਰਹੇ ਹਾਂ ਅਸੀਂ ਨਾ?
ਹੂੰ ਹੂੰ
ਤਾਂ ਮਤਲਬ ਤੁਸੀਂ ਜਿੱਦਾਂ ਦੀ ਪਰੇਸ਼ਾਨੀ ਹੈ ਉਹਦਾ ਹੱਲ ਸਿਰਫ ਤੇ ਸਿਰਫ ਤੁਸੀਂ ਕਰ ਸਕਦੇ ਹੋ। ਦੁਨੀਆ ਦਾ ਕੋਈ ਐਸਟ੍ਰੋਲੋਜਰ ਤੁਹਾਨੂੰ ਸਿਰਫ ਸਲਾਹ ਦੇ ਸਕਦਾ, ਤੁਹਾਡੇ ਕਰਮ ਨਹੀਂ ਬਦਲ ਸਕਦਾ। ਆਹ ਲਿਖ ਕੇ ਲੈ ਜਾਓ ਤੁਹਾਡਾ ਕੰਮ ਹੋ ਜੂ, ਇੱਥੇ ਆ ਪਾ ਦਿਓ ਤੁਹਾਡਾ ਕੰਮ ਹੋ ਜੂ, ਸਾਰੇ ਵਹਿਮ ਨੇ।
ਹੂੰ
ਮੇਰਾ ਸਿਰ ਦੁਖਦਾ, ਗੋਲੀ ਮੈਨੂੰ ਖਾਣੀ ਪੈਣੀ ਹੈ ਤਾਂ ਮੈਨੂੰ ਫਾਇਦਾ ਹੋ, ਕੋਈ ਤੁਹਾਡੇ ਲਈ ਕੁਝ ਨਹੀਂ ਕਰ ਸਕਦਾ। ਤਾਂ ਆਪਣੇ ਲਈ ਆਪ ਅੱਛੇ ਕਰਮ ਕਰੋ, ਆਪਣੇ ਗ੍ਰਹਿਾਂ ਮੁਤਾਬਕ ਚੱਲੋ, ਸਭ ਸਹੀ ਹੋ ਜੂ।
ਇੱਕ ਸਵਾਲ ਲੈਣਾ ਚਾਹੂੰਗਾ, ਮਾਫ ਕਰਨਾ।
ਜ਼ਰੂਰ।
ਇੱਕ ਨੈਗੇਟਿਵ ਐਨਰਜੀ, ਪੋਜ਼ਿਟਿਵ ਐਨਰਜੀ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਹੂੰ ਨੈਗੇਟਿਵ ਐਨਰਜੀ, ਪੋਜ਼ਿਟਿਵ ਐਨਰਜੀ ਤੁਹਾਡੀ ਸੋਚ ਹੀ ਆ।
ਹੂੰ
ਜਿੱਦਾਂ ਦਾ ਅਸੀਂ ਸੋਚ ਰਹੇ ਹਾਂ ਉਦਾਂ ਦੀ ਸਾਡੀ ਸ੍ਰਿਸ਼ਟੀ, ਅਸੀਂ ਉਸੇ ਹਿਸਾਬ ਨਾਲ ਦੇਖਦੇ ਹਾਂ। ਜੋ ਅਸੀਂ ਸੋਚ ਰਹੇ ਹਾਂ ਸਾਨੂੰ ਉਹ ਚੀਜ਼ ਉਸੇ ਹਿਸਾਬ ਨਾਲ ਦਿਖਦੀ ਹੈ, ਹਨਾ?
ਹੂੰ
ਨੈਗੇਟਿਵ ਪੋਜ਼ਿਟਿਵ, ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਨੀ ਆ। ਕਿਸੇ ਇੱਕ ਆ ਵੀਡੀਓ ਬੜੀ ਅੱਜ ਕੱਲ ਬਹੁਤ ਪਈਆਂ, ਬਸ ਇੱਕ ਵਾਰ ਆਹ ਕਰ ਦੋ ਤੇ ਤੁਸੀਂ ਮਾਲਾ ਮਾਲ ਹੋ ਜਾਓਗੇ। ਮੈਂ ਕਹਿੰਦੀ ਹਾਂ ਦੇਸ਼ ਦੀ ਕਰੰਸੀ ਸੰਭਾਲ ਲਓ ਤੁਸੀਂ ਫਿਰ। ਨਹੀਂ, ਇੱਕ ਗੱਲ ਆ ਹਨਾ ਵੀ ਤੁਸੀਂ ਹੋ ਰਹੇ ਹੋ ਮਾਲਾ ਮਾਲ, ਆਹ ਰਾਸ਼ੀਆਂ ਵਾਲਿਆਂ ਦੀ ਗਿਰ ਰਿਹਾ ਪੈਸਾ, ਆਹ ਹੋ ਰਿਹਾ, ਆਹ ਹੋ ਰਿਹਾ, ਬੁਰਾ ਹਾਲ ਹੋਇਆ ਪਿਆ ਹਨਾ, ਕਿੱਥੇ ਪੈਸਾ ਗਿਰ ਰਿਹਾ ਤੇ ਕੀ ਹੋ ਰਿਹਾ।
ਬਿਲਕੁਲ। ਹੂੰ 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 ਹੂੰ
ਐਨਰਜੀ ਦੀ ਗੱਲ ਕਰਦੇ ਹਾਂ। ਐਨਰਜੀ ਕਹਿੰਦੇ ਵੀ ਜਿੱਦਾਂ ਦੀ ਤੁਹਾਡੀ ਸੋਚ ਤੇ ਉਦਾਂ ਦੀ ਤੁਹਾਡੀ ਸ੍ਰਿਸ਼ਟੀ, ਉਦਾਂ ਦੀ ਤੁਹਾਡੀ ਤੋਂ ਦੇਖਣ ਦਾ ਨਜ਼ਰੀਆ ਹੁੰਦਾ।
ਹੂੰ
ਹੁਣ ਕਹਿੰਦੇ ਕਿ ਤੁਸੀਂ ਦਸ ਦਿਨ, ਵੀਹ ਦਿਨ, ਚਾਲੀ ਦਿਨ ਆਹ ਚੀਜ਼ ਕਹਿਣੀ ਸ਼ੁਰੂ ਕਰ ਦਿਓ ਤੇ ਤੁਹਾਡੇ ਔਰਾ ਉਦਾਂ ਦਾ ਬਣ ਜਾਊਗਾ। ਇਹ ਸੱਚਾਈ ਹੈ, ਔਰਾ ਉਦਾਂ ਦਾ ਬਣਦਾ।
ਹੂੰ ਹੂੰ
ਹੁਣ ਕਹਿਣਾ ਸ਼ੁਰੂ ਕਰ ਦਿਓ ਜੀ ਅੰਬਾਨੀ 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 ਤੇ ਤੁਸੀਂ ਅੰਬਾਨੀ ਬਣ ਜਾਓ। ਨਹੀਂ, ਕਹਿਣਾ ਸ਼ੁਰੂ ਕਰ ਦਿਓ ਪੈਸਾ ਪੈਸਾ ਤੇ ਉੱਤੋਂ ਗਿਰਨ ਲੱਗ ਜਾਊਗਾ, ਉਹ ਮਸ਼ੀਨ ਤੇ ਆਉਣੀ ਨਹੀਂ ਘਰ।
ਬਿਲਕੁਲ ਠੀਕ ਹੈ। ਹੂੰ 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 ਬਿਲਕੁਲ ਠੀਕ ਹੈ ਜੀ।
ਕਰਮ ਤੇ ਕਰਨੇ ਹੀ ਪੈਣੇ ਆ, ਨੀਅਤ ਨੇ ਨਾਲ ਮਾਇਨੇ ਰੱਖਣਾ, ਸੋਚ ਨੇ ਨਾਲ ਚੱਲਣਾ, ਦਿਖਾਵਾ ਤੇ ਦਿਮਾਗ ਨੂੰ ਜੋ ਮਰਜ਼ੀ ਦਿਓ, ਜੋ ਤੁਹਾਡੇ ਸਟਾਰ ਨੇ ਤੁਸੀਂ ਫਿਰ ਉੱਥੇ ਹੀ ਆ ਕੇ ਖੜੇ ਹੋ ਜਾਣਾ।
ਹੂੰ ਹੂੰ
ਤਾਂ ਤੁਸੀਂ ਉਹੀ ਸੋਚੋਗੇ, ਉਹੀ ਕਰੋਗੇ ਜਿੱਦਾਂ ਦਾ ਤੁਹਾਨੂੰ ਕੁਦਰਤ ਨੇ ਬਣਾਇਆ। ਤਾਂ ਜਿੱਦਾਂ ਦਾ ਬਣਾਇਆ ਉਦਾਂ ਆਪਣੇ ਆਪ ਨੂੰ ਐਕਸੈਪਟ ਕਰੋ, ਉਹਦੇ ਮੁਤਾਬਕ ਜ਼ਿੰਦਗੀ ਜੀਓ। ਔਰਾ ਤੇ ਐਨਰਜੀ ਆਪਣੀ ਹਮੇਸ਼ਾ ਇਦਾਂ ਰੱਖੋ, ਸਾਡੇ ਤੋਂ ਬੈਸਟ ਕੋਈ ਨਹੀਂ ਹੈ, ਸਾਨੂੰ ਬਣਾਉਣ ਵਾਲਾ ਜੇ ਬੈਸਟ ਹੈ ਤਾਂ ਫਿਰ ਅਸੀਂ ਤਾਂ ਬੈਸਟ ਹੈਗੇ ਹੀ।
ਹੈਗੀ ਹੈ ਬਿਲਕੁਲ।
ਬਸ ਆਹੀ ਐਨਰਜੀ ਹੈ,
ਇਹ ਐਸਟ੍ਰੋਲੋਜਰ ਜਾਂ ਜਿਹੜੇ ਗ੍ਰਹਿ ਚਾਲ ਆ, ਇਹਦੇ ਕਹਿਣ ਦਾ ਭਾਵ ਤੁਹਾਡੇ ਕਹਿਣਾ ਇਹ ਕੁਦਰਤ ਹੈ।
ਬਿਲਕੁਲ ਕੁਦਰਤ। ਉਹ ਕਹਿੰਦੇ ਆ ਨਾ ਕਿ ਕੁਦਰਤ ਹੀ ਚ ਅਸੀਂ ਜਨਮ ਲੈਂਦੇ ਹਾਂ ਤੇ ਕੁਦਰਤ 'ਚ ਅਸੀਂ ਲੀਨ ਹੋ ਜਾਂਦੇ ਹਾਂ।
ਹੂੰ ਹੂੰ
ਪੰਜ ਤੱਤਵ ਨੇ, ਤੇ ਫਿਰ ਇਹਦੇ 'ਚ ਹੀ ਜਿਉਣਾ ਹੈ ਤਾਂ ਇਹਨੂੰ ਹੀ ਮੰਨੋ।
ਤਾਂ ਹੀ ਕਹਿੰਦੇ ਵੀ ਹੋਣਾ ਉਹੀ ਜੋ ਕੁਦਰਤ ਨੂੰ ਮਨਜ਼ੂਰ। ਹੂੰ ਹੂੰ ਹੂੰ
ਹਾਂ, ਪਰ ਵਕਤ ਵਕਤ ਨੂੰ ਸਮਝ ਕੇ ਹੋਣਾ ਹੈ, ਵਕਤ ਨੂੰ ਸਮਝਣਾ ਵਕਤ ਦੀ ਪਾਵਰ ਹੈ। ਦੇਖੋ, ਦਿਨ ਦੇ ਪਹਿਰ ਹੁੰਦੇ ਆ, ਸਵੇਰ ਦਾ ਪਹਿਰ ਹੋਰ ਹੈ, ਦੁਪਹਿਰ ਦਾ ਹੋਰ ਹੈ, ਸ਼ਾਮ ਦਾ ਹੋਰ ਹੈ।
ਹੂੰ ਹਾਂ ਹੂੰ
ਤੇ ਜੇ ਆਪਾਂ ਕਹੀਏ ਸ਼ਾਮ ਦਾ ਪਹਿਰ ਸਵੇਰੇ ਚੱਕ ਕੇ ਲੈ ਜਾਓ, ਨਹੀਂ ਜੀ ਇੱਕੋ ਹੀ ਹੈ, ਵਾਰਾਂ ਦਾ ਕੀ ਹੈ, ਇੱਕੋ ਹੀ ਹੈ, ਫਿਰ ਤਾਂ ਤੁਸੀਂ ਕੱਲ ਵੀ ਇੱਕੋ ਸੀ ਤੇ ਅੱਜ ਵੀ ਇੱਕੋ ਹੀ ਆ।
ਹੂੰ ਹਾਂ, ਬਿਲਕੁਲ ਠੀਕ ਹੈ। ਅੱਜ ਵੀ ਕੋਈ
ਤੁਸੀਂ ਕੱਲ ਬੜੇ ਖੁਸ਼ ਸੀ ਤੇ ਅੱਜ ਉਦਾਸ ਕਿਉਂ ਬੈਠੇ ਹੋ?
ਹੂੰ ਬਿਲਕੁਲ।
ਹੈ ਤੇ ਦਿਨ ਇੱਕੋ ਹੀ ਹੈ। ਏਦਾਂ ਨਹੀਂ ਹੁੰਦਾ, ਐਨਰਜੀ ਹੁੰਦੀ ਹੈ ਗ੍ਰਹਿਾਂ ਦੀ।
ਹੂੰ ਹੂੰ
ਜਦੋਂ ਚੰਦਰ ਡਾਊਨ ਹੈ ਤੁਸੀਂ ਉਦਾਸ ਹੋ, ਬਿਨਾਂ ਕਾਰਨ ਤੋਂ ਉਦਾਸ ਹੋ।
ਹੂੰ
ਜਦੋਂ ਚੰਦਰ ਵਧੀਆ, ਐਵੇਂ ਭੰਗੜੇ ਪਾਉਣ ਨੂੰ ਦਿਲ ਕਰੀ ਜਾਂਦਾ।
ਹੂੰ ਗਹਿਰਾਈ ਹੈ।
ਤਾਂ ਗ੍ਰਹਿ ਹੀ ਹੈ ਨਾ ਇਹ, ਇਹਨਾਂ ਦੀ ਚਾਲ ਹੈ ਨਾ ਇਹ, ਬਸ ਇਹੀ ਚੀਜ਼ ਹੈ।
ਹੂੰ ਬਿਲਕੁਲ। ਤੁਸੀਂ ਕੀਮਤੀ ਸਮਾਂ ਦਿੱਤਾ ਮੈਡਮ, ਬਹੁਤ ਧੰਨਵਾਦ ਜੀ।
Thank you ਜੀ।
ਤਾਂ ਇਹ ਸਨ ਪ੍ਰਸਿੱਧ ਜੋਤਸ਼ੀ ਮੈਡਮ ਜੱਸੀ ਮਾਨ ਜੀ, ਜਿਨ੍ਹਾਂ ਨੇ ਬਹੁਤ ਸਾਰੇ ਅਹਿਮ ਸਵਾਲਾਂ ਦੇ ਉੱਪਰ ਸਾਡੇ ਨਾਲ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਕਿ ਉਹਨਾਂ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ ਔਰ ਇਸ Interview ਦੇ ਹੇਠਾਂ ਤੁਸੀਂ ਆਪਣੇ ਕੁਝ ਸਵਾਲ ਵੀ ਜੇਕਰ ਹੋਣ ਤਾਂ ਉਹ ਵੀ ਆਪਣੀ ਰਾਏ ਜਾਂ ਸਵਾਲ ਸਾਂਝੇ ਕਰ ਸਕਦੇ ਹੋ। ਜਦੋਂ ਦੁਬਾਰਾ ਇਹਨਾਂ ਦੇ ਨਾਲ ਦੁਬਾਰਾ ਮੁਲਾਕਾਤ ਹੋਏਗੀ ਤਾਂ ਉਹ ਤੁਹਾਡੇ ਸਵਾਲ ਅਸੀਂ ਇਹ Interview ਦੇ ਵਿੱਚ ਜ਼ਰੂਰ ਲਵਾਂਗੇ। ਕੈਮਰਾਮੈਨ ਗੁਰਵੀਰ ਦੇ ਨਾਲ sukhwinder sidhu, Rozana Lok Naad Tv, Khanna.